ਪੰਜਾਬੀ ਮਾਂ ਬੋਲੀ ਦੇ ਨਾਲ ਨਾਲ ਉਰਦੂ ਜ਼ੁਬਾਨ ਨੂੰ ਪਿਆਰ ਕਰਨ ਵਾਲੇ ਅਤੇ ਗੁਰਮੁਖੀ ਲਿਪੀ ਦੇ ਨਾਲ ਨਾਲ ਸ਼ਾਹਮੁਖੀ ਲਿਪੀ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਦੋਸਤਾਂ ਦਾ ਮੈਂ Navdeep Singh Jhunir ਸਵਾਗਤ ਕਰਦਾ ਆਪਣੇ YouTube channel ਦੇ ਉੱਪਰ। ਦੋਸਤੋ, ਤੁਸੀਂ ਸਿੱਖ ਰਹੇ ਹੋ ਉਰਦੂ ਭਾਸ਼ਾ ਨੂੰ ਪੰਜਾਬੀ ਭਾਸ਼ਾ ਦੀ ਸਹਾਇਤਾ ਦੇ ਨਾਲ, ਉਹ ਵੀ ਬਿਲਕੁਲ ਆਸਾਨ ਤਰੀਕੇ ਦੇ ਨਾਲ। ਇਸ ਤੋਂ ਪਹਿਲਾਂ ਆਪਾਂ ਇਸ ਦੀਆਂ ਦੋ ਵੀਡੀਓਜ਼ ਕਰ ਚੁੱਕੇ ਹਾਂ, ਭਾਵ ਪਹਿਲਾ ਸਬਕ ਤੇ ਦੂਸਰਾ ਸਬਕ। ਅੱਜ ਹੋਵੇਗਾ ਤੁਹਾਡਾ ਤੀਸਰਾ ਸਬਕ। ਪਹਿਲੇ ਸਬਕ ਦੇ ਵਿੱਚ ਆਪਾਂ ਗੱਲ ਕੀਤੀ ਸੀ ਹਰੂਫ ਤਹੱਜੀ ਦੀ, ਜਿਸ ਦੇ ਵਿੱਚ ਆਪਾਂ ਸਾਰੇ ਹਰਫਾਂ ਦੀ ਗੱਲ ਕੀਤੀ ਸੀ ਤੇ ਕਿਹੜਾ ਹਰਫ ਕਿਹੜੀ ਆਵਾਜ਼ ਦਿੰਦਾ ਗਾ, ਕਿਹੜੀ ਧੁਨੀ ਨੂੰ ਪ੍ਰਗਟਾਉਂਦਾ, ਉਹਦੀ ਗੱਲ ਕੀਤੀ ਸੀ। ਤੇ ਦੂਸਰੇ ਸਬਕ ਦੇ ਵਿੱਚ, ਭਾਵ ਦੂਸਰੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਲਗਾ ਮਾਤਰਾਵਾਂ ਦੀ ਤੇ ਛੋਟੇ-ਛੋਟੇ ਜਿਹੜੇ ਲਫ਼ਜ਼ ਸੀ ਉਹ ਕੁਝ ਆਪਾਂ ਹਰਫਾਂ ਤੋਂ ਬਣਾਏ ਸੀ। ਅੱਜ ਤੀਸਰੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਉਸ ਤੋਂ ਅੱਗੇ ਦੀ। ਇਹ ਹੈਗਾ ਤੁਹਾਡਾ ਤੀਸਰਾ ਸਬਕ ਤੇ ਕਿਰਪਾ ਕਰਕੇ ਬਣੇ ਰਹਿਣਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਇਸ ਨੂੰ। ਹਰੂਫੇ ਤਹੱਜੀ ਮੁਰੱਕਬ ਮਤਲਬ ਜੋੜਨਾ, ਜੋੜੇ ਹੋਏ ਮਿਸ਼ਰਤ ਅੱਖਰ। ਤਾਂ ਮੈਂ ਤੁਹਾਨੂੰ ਥੋੜਾ ਜਿਹਾ ਸਪਸ਼ਟ ਪਹਿਲੀ ਵੀਡੀਓ ਦੇ ਵਿੱਚ, ਪਹਿਲੇ ਸਬਕ ਦੇ ਵਿੱਚ ਹੀ ਕਰ ਦਿੱਤਾ ਸੀ ਕਿ ਉਰਦੂ ਦੇ ਵਿੱਚ ਕੁਝ ਧੁਨੀਆਂ ਨੂੰ ਪ੍ਰਗਟਾਉਣ ਲਈ ਪ੍ਰੋਪਰ ਹਰਫ ਨਹੀਂ ਹੈਗੇ। ਤਾਂ ਉਹਨਾਂ ਦੇ ਲਈ ਜਿਸ ਤਰ੍ਹਾਂ ਅੰਗਰੇਜ਼ੀ ਦੇ ਵਿੱਚ ਅਸੀਂ ਕੇ ਤੇ ਪਲੱਸ ਐਚ ਨੂੰ ਜੋੜ ਕੇ ਖੱਖੇ ਦੀ ਧੁਨੀ ਬਣਾਉਣੇ ਆ, ਉਸੇ ਤਰ੍ਹਾਂ ਉਰਦੂ ਦੇ ਵਿੱਚ ਵੀ ਦੋ ਚਸ਼ਮੀ ਹੇ, ਜਿਹੜੀ ਇਹ ਦੋ ਚਸ਼ਮੀ ਹੇ ਆ, ਇਹ ਕਿਸੇ ਹੋਰ ਹਰਫ ਦੇ ਨਾਲ ਜੁੜ ਕੇ ਇੱਕ ਨਵੀਂ ਧੁਨੀ ਨੂੰ ਪ੍ਰਗਟਾਉਣ ਵਾਸਤੇ ਵਰਤਿਆ ਜਾਂਦਾ ਇਸ ਨੂੰ। ਤਾਂ ਹੁਣ ਦੇਖੋ ਸਾਡੇ ਕੋਲੇ ਬੇ ਆ, ਥੱਲੇ ਇੱਕ ਨੁਕਤਾ ਲੱਗਿਆ ਹੋਇਆ ਬੇ, ਬੇ ਦੇ ਨਾਲ ਦੋ ਚਸ਼ਮੀ ਹੇ, ਆਵਾਜ਼ ਦੇਊ ਇਹ ਭੱਬੇ ਦੀ, ਭ ਦੀ, ਠੀਕ ਹੈ, ਜਿਵੇਂ ਭ ਭਾਲੂ। ਇਹ ਹੈਗਾ ਸਾਡੇ ਕੋਲੇ ਪੇ, ਪੇ ਪਲੱਸ ਦੋ ਚਸ਼ਮੀ ਹੇ, ਆਵਾਜ਼ ਦੇਊ ਫੱਫੇ ਦੀ, ਨਾ ਕਿ ਫੱਫੇ ਪੈਰ ਬਿੰਦੀ ਦੀ, ਫੱਫੇ ਦੀ, ਫੱਫਾ ਫਲ। ਇਸ ਤਰ੍ਹਾਂ ਤੇ ਪਲੱਸ ਦੋ ਚਸ਼ਮੀ ਹੇ, ਇਹ ਆਵਾਜ਼ ਦੇਊ ਥੱਥੇ ਦੀ, ਥੱਥਾ ਮਤਲਬ ਥਾਲ, ਠੀਕ ਹੈ ਜੀ। ਟੇ ਪਲੱਸ ਦੋ ਚਸ਼ਮੀ ਹੇ, ਇਹ ਆਵਾਜ਼ ਦੇਊ ਠੱਠੇ ਦੀ, ਜਿਵੇਂ ਅੰਗਰੇਜ਼ੀ ਦੇ ਵਿੱਚ ਵੀ ਟੀ ਤੇ ਐਚ ਠੱਠੇ ਵਾਸਤੇ ਵਰਤਿਆ ਜਾਂਦਾ, ਉਸੇ ਤਰ੍ਹਾਂ ਠੱਪਾ। ਤਾਂ ਇਸੇ ਤਰ੍ਹਾਂ ਜੀਮ ਪਲੱਸ ਦੋ ਚਸ਼ਮੀ ਹੇ, ਜਿਵੇਂ ਅੰਗਰੇਜ਼ੀ ਦੇ ਵਿੱਚ ਜੀਮ ਜੇ ਤੇ ਐਚ ਝੱਜੇ ਵਾਸਤੇ ਵਰਤਿਆ ਜਾਂਦਾ, ਉਵੇਂ ਜੀਮ ਤੇ ਦੋ ਚਸ਼ਮੀ ਹੇ ਝੱਜਾ, ਜਿਵੇਂ ਝੰਡਾ। ਤਾਂ ਆਪਾਂ ਜ਼ਿਆਦਾ ਸਮਾਂ ਇਸ ਤੇ ਨਹੀਂ ਖਰਾਬ ਕਰਦੇ। ਦਾਲ ਦੋ ਚਸ਼ਮੀ ਹੇ, ਦਾਲ ਪਲੱਸ ਦੋ ਚਸ਼ਮੀ ਹੇ ਧੱਦਾ, ਧੱਦਾ ਧਾਗਾ। ਡਾਲ ਪਲੱਸ ਦੋ ਚਸ਼ਮੀ ਹੇ ਢੱਡਾ, ਢੱਕਣ, ਠੀਕ ਹੈ ਜੀ। ਰੇ ਪਲੱਸ ਦੋ ਚਸ਼ਮੀ ਹੇ, ਇਹ ਕੋਈ ਨਵੀਂ ਧੁਨੀ ਨਹੀਂ ਬਣਦੀ, ਜਦੋਂ ਰਾਰੇ ਦੇ ਬਾਅਦ ਹਲਕੀ ਹਾਹੇ ਦੀ ਆਵਾਜ਼ ਆਉਂਦੀ ਹੋਵੇ, ਜਿਹਨੂੰ ਆਪਾਂ ਰਾਰੇ ਪੈਰ ਹਾਹਾ ਕਹਿ ਸਕਦੇ ਹਾਂ, ਤਾਂ ਰੇ ਪਲੱਸ ਦੋ ਚਸ਼ਮੀ ਹੇ। ਅੜੇ ਪਲੱਸ ਦੋ ਚਸ਼ਮੀ ਹੇ, ਅੜਾੜੇ ਦੇ ਪੈਰ 'ਚ ਹਾਹਾ ਪੈਂਦਾ, ਜਿਸ ਤਰ੍ਹਾਂ ਪੜ 'ਚ, ਇਹ ਜਾੜ 'ਚ ਪਵੇਗਾ, ਜਾੜ 'ਚ ਜਾਂ ਦਾੜ 'ਚ ਕੁਝ ਵੀ। ਕੇ ਪਲੱਸ ਦੋ ਚਸ਼ਮੀ ਹੇ ਖੱਖਾ, ਜਿਵੇਂ ਖਜੂਰ। ਗਾਫ ਪਲੱਸ ਦੋ ਚਸ਼ਮੀ ਹੇ, ਜਿਵੇਂ ਅੰਗਰੇਜ਼ੀ ਦੇ ਵਿੱਚ ਜੀ ਤੇ ਐਚ ਘੱਗੇ ਦੀ ਆਵਾਜ਼ ਦਿੰਦਾ, ਉਸੇ ਤਰ੍ਹਾਂ ਗਾਫ ਪਲੱਸ ਦੋ ਚਸ਼ਮੀ ਹੇ ਘੱਗੇ ਦੀ ਆਵਾਜ਼ ਦੇਊ, ਘੱਗਾ ਘੜੀ, ਠੀਕ ਹੈ ਜੀ। ਲਾਮ ਪਲੱਸ ਦੋ ਚਸ਼ਮੀ ਹੇ, ਜਦੋਂ ਲੱਲੇ ਦੇ ਪੈਰ 'ਚ ਹਾਹਾ ਪਾਉਣਾ ਹੋਵੇ, ਠੀਕ ਹੈ, ਜਿਵੇਂ ਚੁੱਲ੍ਹਾ, ਠੀਕ ਹੈ। ਮੀਮ ਪਲੱਸ ਦੋ ਚਸ਼ਮੀ ਹੇ, ਜਦੋਂ ਮੀਮ ਮੰਮੇ ਤੋਂ ਬਾਅਦ ਹਲਕੀ ਹਾਹੇ ਦੀ ਆਵਾਜ਼ ਆਵੇ, ਜਿਵੇਂ ਮੰਮੇ ਦੇ ਪੈਰ 'ਚ ਹਾਹਾ ਪੈ ਸਕਦਾ, ਜਿਵੇਂ ਕੁਮਹਾਰ, ਠੀਕ ਹੈ ਜੀ। ਇਸ ਤਰ੍ਹਾਂ ਨੂਨ ਪਲੱਸ ਦੋ ਚਸ਼ਮੀ ਹੇ, ਜਦੋਂ ਨੰਨੇ ਦੇ ਪੈਰ 'ਚ ਹਾਹਾ ਹੋਵੇ, ਜਿਸ ਤਰ੍ਹਾਂ ਨੰਨਹਾ 'ਚ ਪਾਉਂਦੇ ਆਪਾਂ। ਵੇ ਵਾਓ ਪਲੱਸ ਦੋ ਚਸ਼ਮੀ ਹੇ, ਵਾਵੇ ਤੋਂ ਬਾਅਦ ਹਲਕੀ ਵਾਵੇ ਦੇ ਪੈਰ 'ਚ ਹਾਹਾ, ਹਲਕੀ ਹਾਹੇ ਦੀ ਆਵਾਜ਼, ਜਿਸ ਤਰ੍ਹਾਂ ਵੇਲ, ਠੀਕ ਹੈ। ਤਾਂ ਮੈਨੂੰ ਉਮੀਦ ਆ ਕਿ ਤੁਹਾਨੂੰ ਦੋ ਚਸ਼ਮੀ ਹੇ ਦੇ ਨਾਲ ਬਣਨ ਵਾਲੇ ਨਵੇਂ ਜਿਹੜੇ ਅੱਖਰ ਨੇ ਜਾਂ ਨਵੀਆਂ ਧੁਨੀਆਂ ਨੇ, ਉਹਦਾ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜ਼ਬਰ, ਜੇਰ ਤੇ ਪੇਸ਼ ਦਾ ਤੁਆਰੁਫ। ਪੇਸ਼ ਇਹ ਕਿੱਥੇ ਕਿੱਥੇ ਵਰਤੀ ਜਾਂਦੀ ਹੈ ਤੇ ਕਿਹੜੀ ਕਿਹੜੀ ਆਵਾਜ਼ ਦਿੰਦੀ ਆ। ਇਹ ਬਹੁਤ ਹੀ ਸੌਖਾ, ਐਂ ਸਮਝ ਲਓ ਵੀ ਇਹ ਆਰੰਭਿਕ ਵਾਲੇ ਬੱਚਿਆਂ ਵਾਸਤੇ ਹੀ ਆ।
ਅਲਿਫ ਦੇ ਉੱਤੇ ਜ਼ਬਰ ਲੱਗੀ ਆ ਤਾਂ ਇਹ ਸਿਰਫ ਅੜੇ ਦੀ ਆਵਾਜ਼ ਹੀ ਆਏਗੀ। ਹੁਣ ਰੇ ਦੇ ਉੱਤੇ ਜ਼ਬਰ ਰਾਰੇ ਦੀ ਆਵਾਜ਼, ਬੇ ਬੱਬੇ ਦੀ ਆਵਾਜ਼, ਰਾਰਾ ਬੱਬਾ ਰੱਬ। ਇੱਥੇ ਦੇਖ ਲਓ, ਅਲਿਫ ਪਲੱਸ ਬੇ ਅਬ, ਰੇ ਕਾਫ ਦੋ ਚਸ਼ਮੀ ਹੈ, ਤਾਂ ਇਹ ਬਣ ਗਿਆ ਰੱਖ, ਰੱਖ। ਅਲਿਫ ਦੇ ਨਾਲ ਜਿਹੜੀ ਲੱਗੀ ਹੋਈ ਹੈਗੀ ਜ਼ੇਰ, ਇਹ ਸਿਹਾਰੀ ਦੀ ਆਵਾਜ਼ ਦਿੰਦੀ ਹੈ। ਲਗਾ ਮਾਤਰਾ ਵਾਲੇ ਦਿਨ ਵੀ ਤੁਹਾਨੂੰ ਦੱਸਿਆ ਸੀਗਾ, ਠੀਕ ਹੈ। ਇਹ ਸਿਹਾਰੀ ਦੀ ਆਵਾਜ਼ ਦੇਊ ਤਾਂ ਇਹ ਹੋ ਗਿਆ ਅਲਿਫ ਸਾਡੇ ਕੋਲੇ ਊੜੇ ਐੜੇ ਤੇ ਈੜੀ ਦੀ ਆਵਾਜ਼ ਦਿੰਦਾ। ਹੁਣ ਸਿਹਾਰੀ ਸਾਡੇ ਕੋਲੇ ਕਿਹਨੂੰ ਲੱਗਦੀ ਹੈ? ਸਿਰਫ ਈੜੀ ਨੂੰ, ਤਾਂ ਇਹ ਈ ਦੀ ਆਵਾਜ਼ ਦੇਊਗਾ ਜਿੱਥੇ ਵੀ ਲੱਗੂਗਾ। ਈੜੀ ਸਿਹਾਰੀ ਕਾਫ ਕਕਾ ਇੱਕ ਇਨ ਦਿਲ। ਉਸ ਤੋਂ ਬਾਅਦ ਸਾਡੇ ਕੋਲ ਹੈਗੀ ਆ ਇਹ ਪੇਸ਼, ਇਹ ਔਂਕੜ ਦੀ ਆਵਾਜ਼ ਦਿੰਦੀ ਆ। ਹੁਣ ਅਲਿਫ ਊੜਾ ਐੜਾ ਈੜੀ, ਔਂਕੜ ਕਿਹਨੂੰ ਲੱਗੂਗਾ? ਸਿਰਫ ਊੜੇ ਨੂੰ, ਤਾਂ ਊ ਦੀ ਆਵਾਜ਼ ਇੱਥੇ ਆ ਗਈ, ਊ ਦੀ ਆਵਾਜ਼ ਊ, ਠੀਕ ਹੈ। ਇਹ ਊ ਟੇ ਪਲੱਸ ਦੋ ਚਸ਼ਮੀ ਹੈ ਆਵਾਜ਼ ਠੱਠੇ ਦੀ, ਤਾਂ ਕੀ ਬਣ ਗਿਆ? ਉੱਠ। ਇਹ ਬਣ ਗਿਆ ਉਨ, ਇਹ ਬਣ ਗਿਆ ਦੇਖੋ ਊ ਫ ਉਫ, ਠੀਕ ਹੈ। ਅੱਗੇ ਕੀ ਆ? ਅੱਗੇ ਪੜ੍ਹੇ ਲਿਖੇ, ਪੜ੍ਹੇ ਬੋਲੇ ਔਰ ਲਿਖੇ, ਤਾਂ ਇਸ ਨੂੰ ਤੁਸੀਂ ਪੜ੍ਹਨਾ, ਬੋਲਣਾ ਤੇ ਕੋਸ਼ਿਸ਼ ਕਰਨੀ ਹੈ ਲਿਖਣ ਦੀ। ਅਜ਼, ਇਸ, ਦੁਰ, ਰਸ, ਦਮ, ਦਿਨ, ਉਸ, ਦਸ। ਇੱਕ ਰੁਕਨੀ ਔਰ ਦੋ ਰੁਕਨੀ ਜਿਹੜੇ ਹਰਫਾਂ ਤੋਂ ਬਣਨ ਵਾਲੇ ਅਲਫਾਜ਼ ਨੇ। ਤਾਂ ਹੁਣ ਦੇਖੋ ਸਾਡੇ ਕੋਲ ਕੀ ਆ? ਦਾਲ, ਪੇਸ਼, ਵਾਓ, ਰੇ, ਦੂਰ। ਦਾਲ ਆ ਬਣ ਗਈ ਦੂ, ਇਹ ਆ ਗਿਆ ਰੇ, ਦੂਰ। ਇਸੇ ਤਰ੍ਹਾਂ ਦੂਧ, ਤੁਹਾਨੂੰ ਦੱਸਿਆ ਸੀ ਜਦੋਂ ਵਾਓ ਹੋਵੇ ਤੇ ਉੱਤੇ ਪੇਸ਼ ਹੋਵੇ ਤਾਂ ਇਹ ਊ ਦੀ ਆਵਾਜ਼, ਦਲੈਂਕੜ ਦੀ ਆਵਾਜ਼ ਦੇਊਗੀ ਇੱਥੇ। ਤਾਂ ਇਹ ਬਣ ਗਿਆ ਰੂਟ, ਇਹ ਬਣ ਗਿਆ ਰੂਹ, ਰਾਰੇ ਨੂੰ ਦਲੈਂਕੜ ਤੇ ਆ ਹਾਹਾ ਪਿੱਛੇ ਪੂਰਾ ਰੂਹ, ਇਹ ਬਣ ਗਿਆ ਜੀ ਰੂਹ। ਇਹ ਆ ਗਿਆ ਔਰ, ਦੌਰ, ਦੌੜਾ, ਚਾਏ। ਚਾਏ ਦਾ ਸਮਝ ਲਓ ਆ ਚੇ ਆ, ਚੇ ਦੇ ਨਾਲ ਅਲਿਫ ਲੱਗਿਆ ਹੋਇਆ, ਚੇ ਅਲਿਫ ਚਾ, ਹਮਜ਼ਾ, ਹਮਜ਼ੇ ਨਾਲ ਵੱਡੀ ਜੇ ਲੱਗੀ ਹੋਈ ਆ ਏ, ਹਮਜ਼ਾ ਵੱਡੀ ਜੇ ਏ ਦੀ ਆਵਾਜ਼ ਦਿੰਦਾ, ਤਾਂ ਕੀ ਬਣ ਗਿਆ? ਚਾਏ, ਚਾਏ, ਠੀਕ ਹੈ ਜੀ। ਐਵੇਂ ਜਿਵੇਂ ਇਹ ਹੈਗਾ ਆਏ, ਇਹ ਹੈਗਾ ਜਾਏ, ਪਾਏ, ਖਾਏ, ਠੀਕ ਹੈ ਜੀ। ਹੁਣ ਕੀ ਹੈ ਜੀ? ਲਫ਼ਜ਼ ਤੋੜ ਕਰ ਲਿਖੇ, ਜੈਸੇ ਇਹ ਹੈਗਾ ਜੀ ਦੇਖੋ ਦੋ ੜਾ, ਤਾਂ ਹੁਣ ਇਹਨੂੰ ਦੋ ਦੋ ਹਰਫਾਂ ਨੂੰ ਆਪਾਂ ਜਿਹੜੀਆਂ ਦੋ ਆਵਾਜ਼ਾਂ ਨੇ ਉਹਨਾਂ ਨੂੰ ਅਲੱਗ-ਅਲੱਗ ਲਿਖਣਾ। ਦੋ ਦਾਲ ਪਲੱਸ ਵਾਓ, ਇਹ ਬਣ ਗਿਆ ਦੋ, ਅੜੇ ਪਲੱਸ ਅਲਿਫ, ਇਹ ਬਣ ਗਿਆ ਦੌੜਾ, ਤੇ ਇਹ ਕੀ ਆ? ਦੌੜੀ। ਦਾਲ ਵਾਓ ਦੋ ਅੜੇ ਦੌੜੀ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਅੱਗੇ ਕੀ ਆ ਇਕੱਠਾ ਕਰਕੇ ਜੋੜ ਕਰ ਲਿਖਣਾ, ਚਾ ਪਲੱਸ ਏ ਚਾਈ। ਹੁਣ ਚੇ ਦੀ ਸ਼ੇਪ ਇੰਨੀ ਕਾ, ਇਹਦੇ ਨਾਲ ਲੱਗ ਗਿਆ ਅਲਿਫ, ਥੱਲੇ ਲੱਗ ਗਏ ਤਿੰਨ ਨੁਕਤੇ, ਚਾਏ ਚਾਏ। ਇਹ ਕੀ ਆ? ਰਾਏ, ਰੇ ਪਲੱਸ ਰਾਏ, ਠੀਕ ਹੈ ਜੀ।
ਅੱਗੇ ਆ ਗਿਆ ਜੀ ਦੌਰ, ਦੂਧ, ਰੂਟ, ਚਾਏ। ਤਾਂ ਤੁਸੀਂ ਪ੍ਰੈਕਟਿਸ ਕਰਨੀ ਹੈ ਇਸ ਦੀ, ਇਸ ਨੂੰ ਦੇਖ ਕੇ ਤੁਸੀਂ ਆਪਣੀ ਕਾਪੀ ਦੇ ਉੱਪਰ ਲਿਖਣਾ ਹੈ, ਠੀਕ ਹੈ। ਇਹ ਜਿਹੜਾ ਕਾਇਦਾ ਕਾਇਦੇ ਕਾਇਦੇ ਤੇ ਦਿੱਤੇ ਹੋਇਆ, ਬੱਚੇ ਤਾਂ ਖੈਰ ਇਸ ਤੇ ਲਿਖ ਲੈਂਦੇ ਆ, ਤੁਸੀਂ ਪ੍ਰੈਕਟਿਸ ਕਰ ਲਿਓ, ਆਪਦਾ ਅਭਿਆਸ ਕਰ ਲਿਓ, ਤੁਸੀਂ ਆਪਣੀ ਕਾਪੀ ਤੇ ਲਿਖਣਾ ਸਿੱਖ ਲਿਓ, ਇਸ ਦਾ ਅਭਿਆਸ ਕਰ ਲਿਓ। ਚਲੋ ਜੀ ਅੱਗੇ, ਠੀਕ ਹੈ ਜੀ। ਇਹ ਹੈਗੀ ਆ ਜੀ ਹਰਫ ਕੀ ਮੁਖ਼ਤਲਿਫ ਸ਼ਕਲੇਂ, ਕਿਸੇ ਹਰਫ ਦੀਆਂ ਵੱਖ-ਵੱਖ ਸ਼ਕਲਾਂ ਕੀ ਹੁੰਦੀਆਂ ਨੇ। ਵੈਸੇ ਥੋੜਾ ਜਿਹਾ ਸਪਸ਼ਟ ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਕਰ ਦਿੱਤਾ ਸੀਗਾ। ਇਹ ਸਾਡੇ ਕੋਲੇ ਹਰਫ ਨੇ ਆਹ ਕਾਲਮ ਦੇ ਵਿੱਚ। ਇਹ ਹੈਗੀ ਹੈਗੀ ਹਰਫ ਦੀ ਸ਼ੁਰੂ ਦੇ ਵਿੱਚ ਕਿਹੜੀ ਸ਼ਕਲ ਹੋਊਗੀ, ਸ਼ੁਰੂ ਦੇ ਵਿੱਚ ਉਸ ਹਰਫ ਦੀ। ਇਹ ਹੋਊਗੀ ਵਿਚਾਲੇ, ਭਾਵ ਦਰਮਿਆਨ ਦੇ ਵਿੱਚ ਦਰਮਿਆਨੀ ਕਿਹੜੀ ਸ਼ਕਲ ਹੋਊਗੀ, ਤੇ ਇਹ ਹੋਊਗੀ ਅਖੀਰ ਤੇ, ਭਾਵ ਆਖਰੀ ਕਿਹੜੀ ਸ਼ਕਲ ਹੋਏਗੀ। ਹੁਣ ਤੁਸੀਂ ਦੇਖੋ ਜਿਵੇਂ ਬੇ ਆ, ਬੇ ਜਦੋਂ ਕਿਸੇ ਵੀ ਹਰਫ ਦੇ ਉਹਦੇ ਲਫ਼ਜ਼ ਦੇ ਸ਼ੁਰੂ ਦੇ ਵਿੱਚ ਆਏਗਾ ਤਾਂ ਉਹਦੀ ਇਹ ਸ਼ਕਲ ਹੋ ਸਕਦੀ ਹੈ, ਇਹ ਹੋ ਸਕਦੀ ਹੈ, ਇਹ ਹੋ ਸਕਦੀ ਹੈ। ਜਦੋਂ ਵਿਚਾਲੇ ਆਏਗਾ ਤਾਂ ਇਹ ਹੋ ਸਕਦੀ ਹੈ। ਅਖੀਰ ਤੇ ਹਮੇਸ਼ਾ ਪੂਰਾ ਹੀ ਆਵੇਗਾ, ਅਖੀਰ ਤੇ ਕੋਈ ਵੀ ਹਰਫ ਆ ਜਿਹੜਾ ਉਹ ਪੂਰਾ ਹੀ ਆਏਗਾ। ਤਾਂ ਇਸ ਦੀ ਨਿਸ਼ਾਨੀ ਤੁਸੀਂ ਸਿਰਫ ਤੇ ਸਿਰਫ ਨੁਕਤੇ ਤੋਂ ਯਾਦ ਰੱਖਣੀ ਆ। ਥੱਲੇ ਇੱਕ ਨੁਕਤਾ ਤੇ ਇਸ ਤਰ੍ਹਾਂ ਦੀ ਸ਼ੇਪ ਆ ਤਾਂ ਇਹ ਬੇ ਆ। ਥੱਲੇ ਹੁਣ ਸਾਰਾ ਇੱਕੋ ਹੀ ਤੁਹਾਡਾ ਪਰਿਵਾਰ ਪੂਰਾ ਹੀ ਕਵਰ ਹੋ ਜਾਊਗਾ। ਥੱਲੇ ਤਿੰਨ ਨੁਕਤੇ ਨੇ ਪੇ ਆ, ਉੱਤੇ ਦੋ ਨੁਕਤੇ ਨੇ ਤੇ ਆ, ਉੱਤੇ ਤਿੰਨ ਨੁਕਤੇ ਨੇ ਸੇ ਆ, ਤੇ ਜੇ ਉੱਤੇ ਇਸ ਦੇ ਇਸ ਤਰ੍ਹਾਂ ਹੁੰਦਾ ਤੋਏ ਵਾਂਗ ਹੁੰਦਾ ਤਾਂ ਟੇ ਸੀ, ਠੀਕ ਹੈ। ਤਾਂ ਆਹ ਸਾਰੀਆਂ ਦੇਖੋ ਇਹਨਾਂ ਦੀਆਂ ਸ਼ਕਲਾਂ ਇੱਕੋ ਜਿਹੀਆਂ ਨੇ, ਫਰਕ ਕੀ ਆ ਨੁਕਤਿਆਂ ਦਾ। ਇਹ ਹੈਗੀ ਹੈਗੀ ਸ਼ੁਰੂ ਦੇ ਵਿੱਚ, ਇਹ ਹੈਗੀ ਹੈਗੀ ਵਿਚਕਾਰ, ਤੇ ਆਹ ਹੈਗੀ ਆ ਅਖੀਰ ਦੇ ਵਿੱਚ। ਐਵੇਂ ਜਿਵੇਂ ਚੇ ਆ ਜੀਮ ਦੀ, ਚੇ ਦੀ, ਹੇ ਦੀ ਤੇ ਖੇ ਦੀ, ਆਹ ਚਾਰੇ ਇੱਕ ਪਰਿਵਾਰ ਦੇ ਆ, ਇਹਨਾਂ ਦੀਆਂ ਚਾਰਾਂ ਦੀਆਂ ਸ਼ਕਲਾਂ ਇੱਕੋ ਜਿਹੀਆਂ ਨੇ। ਸ਼ੁਰੂ ਦੇ ਵਿੱਚ ਇਹ ਇਸ ਤਰ੍ਹਾਂ ਆਉਣਗੇ, ਵਿਚਕਾਰ ਇਸ ਤਰ੍ਹਾਂ ਆਉਣਗੇ, ਤੇ ਅਖੀਰ ਦੇ ਵਿੱਚ ਇਹ ਹਮੇਸ਼ਾ ਪੂਰਾ ਹੀ ਆਉਂਦਾ ਹੁੰਦਾ। ਉਹ ਇੰਨਾ ਗਾ ਆ ਉੱਪਰ ਆ ਜਿਹੜਾ ਆਹ ਇਹ ਸ਼ੋਸ਼ਾ, ਇਹ ਕਿਸੇ ਹੋਰ ਅੱਖਰ ਨਾਲ ਜੁੜਨ ਵਾਸਤੇ ਆ, ਠੀਕ ਹੈ ਜੀ। ਚਲੋ ਅੱਗੇ ਦਾਲ, ਡਾਲ, ਜ਼ਾਲ, ਤਿੰਨੇ ਪਰਿਵਾਰ ਦੇ ਜਿਹੜੇ ਅੱਖਰ ਨੇ, ਆ ਦੇਖੋ ਦਾਲ, ਡਾਲ, ਜ਼ਾਲ, ਇਹਨਾਂ ਦੀ ਸ਼ਕਲ ਹਮੇਸ਼ਾ ਸ਼ੁਰੂ ਦੇ ਵਿੱਚ ਵੀ ਇਸ ਤਰ੍ਹਾਂ ਆਊਗੀ, ਤੇ ਜਦੋਂ ਇਹ ਵਿਚਕਾਰ ਤੇ ਅਖੀਰ ਚ ਆਊਗੀ, ਇਹ ਥੋੜੀ ਜਿਹੀ ਗੱਲ ਤੁਹਾਡੇ ਸਮਝਣ ਵਾਲੀ ਆ ਵੀ ਜਿਹੜੀ ਦਾਲ ਆ, ਦਾਲ ਦੀ ਸ਼ਕਲ ਆ ਜਿਹੜੀ, ਜਦੋਂ ਵੀ ਇਹ ਅਖੀਰ ਤੇ ਜਾਂ ਵਿਚਕਾਰ ਆਊਗੀ ਤਾਂ ਇਹਦੀ ਸ਼ਕਲ ਰੇ ਵਰਗੀ ਬਣ ਜੂ। ਤੁਸੀਂ ਦੇਖੋ ਆ ਰੇ, ਰੇ ਦੇ ਵਰਗੀ ਬਣ ਜਾਣੀ ਹੁੰਦੀ ਆ। ਜਦੋਂ ਵੀ ਦਾਲ ਕਿਸੇ ਹੋਰ ਹਰਫ ਦੇ ਨਾਲ ਜੁੜਦਾ ਤਾਂ ਉਹਦੀ ਸ਼ਕਲ ਰੇ ਦੀ ਤਰ੍ਹਾਂ ਬਣ ਜਾਂਦੀ ਆ, ਤੇ ਅਖੀਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਬਣ ਜਾਂਦੀ। ਤਾਂ ਫਿਰ ਆਪਾਂ ਦੇਖਾਂਗੇ ਵੀ ਜੇ ਦਾਲ ਦੀ ਸ਼ਕਲ ਰੇ ਵਰਗੀ ਬਣ ਜਾਂਦੀ ਤਾਂ ਰੇ ਦੀ ਸ਼ਕਲ ਕਿਸ ਤਰ੍ਹਾਂ ਦੀ ਬਣ ਜਾਂਦੀ ਹੈ। ਤਾਂ ਹੁਣ ਰੇ ਦੀ ਸ਼ਕਲ ਬਣੂਗੀ, ਰੇ ਦੀ ਜਦੋਂ ਸ਼ੁਰੂ ਦੇ ਵਿੱਚ ਆਊ ਤਾਂ ਰੇ ਦੀ ਤਰ੍ਹਾਂ ਹੀ, ਜਦੋਂ ਵਿਚਕਾਰ ਆਊ, ਵਿਚਕਾਰ ਜਦੋਂ ਤੱਕ ਕਿਸੇ ਹਰਫ ਦੇ ਨਾਲ ਜੁੜੂ ਤਾਂ ਉਹਦੀ ਸ਼ਕਲ ਇਸ ਤਰ੍ਹਾਂ ਦੀ ਹੋਊਗੀ। ਜਦੋਂ ਕਿਸੇ ਹਰਫ ਦੇ ਨਾਲ ਨਹੀਂ ਜੁੜਦਾ, ਨਿਰਾਲਾ ਪੈਂਦਾਗਾ, ਕੱਲਾ ਪਊਗਾ ਅੱਖਰ ਉਹ, ਤਾਂ ਉਹਦੀ ਸ਼ਕਲ ਇਹ ਹੋਵੇਗੀ। ਤੇ ਅਖੀਰ ਦੇ ਵਿੱਚ ਵੀ ਇਦਾਂ ਹੀ ਆ ਵੀ ਜਦੋਂ ਕੱਲਾ ਹੋਵੇਗਾ ਤਾਂ ਸ਼ਕਲ ਇਹ ਹੋਏਗੀ, ਜਦੋਂ ਕਿਸੇ ਹੋਰ ਹਰਫ ਨਾਲ ਜੁੜੇਗਾ ਤਾਂ ਸ਼ਕਲ ਇਹ ਹੋਏਗੀ ਇਹ, ਠੀਕ ਹੈ ਜੀ। ਇਸੇ ਤਰ੍ਹਾਂ ਰੇ ਆ, ਇਸੇ ਤਰ੍ਹਾਂ ਜ਼ੇ ਆ, ਇਸੇ ਤਰ੍ਹਾਂ ਅਗਲਾ ਜ਼ੇ ਆ, ਠੀਕ ਹੈ। ਹਾਂ, ਹੁਣ ਗੱਲ ਕਰਦੇ ਹਾਂ ਆਪਾਂ ਸੀਨ ਤੇ ਸ਼ੀਨ ਦੀ। ਸੀਨ ਤੇ ਸ਼ੀਨ ਜਦੋਂ ਸ਼ੁਰੂ ਦੇ ਵਿੱਚ ਆਉਣਗੇ ਤਾਂ ਇਸੇ ਤਰ੍ਹਾਂ, ਤਾਂ ਬਸ ਇਹਦੇ ਤੁਸੀਂ ਜਿਹੜੇ ਆਹ ਦੰਦਾਂ ਨੇ ਆ ਇਸ ਦਾ ਖਿਆਲ ਰੱਖਣਾ, ਇਸ ਤਰ੍ਹਾਂ ਬਸ ਤਿੰਨਾਂ ਦੰਦਾਂ ਨੇ ਹੋਣਗੇ ਜਦੋਂ ਇਹ ਸ਼ੁਰੂ ਦੇ ਵਿੱਚ ਆਊ, ਠੀਕ ਹੈ। ਤੇ ਵਿਚਕਾਰ ਆਊਗਾ ਤਾਂ ਉਦੋਂ ਵੀ ਇਹਦੇ ਬਸ ਇਸ ਤਰ੍ਹਾਂ ਤਿੰਨ ਦੰਦਾਂ ਨੇ ਹੋਣਗੇ। ਜਦੋਂ ਅਖੀਰ ਤੇ ਆਊ ਉਦੋਂ ਇਹ ਬਿਲਕੁਲ ਪੂਰਾ ਹੀ ਪਵੇਗਾ, ਠੀਕ ਹੈ। ਸੀਨ ਇਸੇ ਤਰ੍ਹਾਂ ਸੀਨ ਤੇ ਇਸੇ ਤਰ੍ਹਾਂ ਸ਼ੀਨ। ਹੁਣ ਸਵਾਦ ਆ, ਜਦੋਂ ਸਵਾਦ ਦੀ ਜਿਹੜੀ ਸ਼ਕਲ ਆ ਗਈ ਸ਼ੁਰੂ ਦੇ ਵਿੱਚ, ਜਾਂ ਉਹ ਸਿਰਫ ਇੰਨੀ ਹੀ ਆਵੇਗੀ, ਇੰਨੀ, ਤੇ ਵਿਚਕਾਰ ਵੀ ਇਹਦੀ ਸ਼ਕਲ ਇਸੇ ਤਰ੍ਹਾਂ ਦੀ ਆਊਗੀ ਤੇ ਅਖੀਰ ਤੇ ਸਵਾਦ ਪੂਰਾ ਹੀ ਪਏਗਾ ਇਸੇ ਤਰ੍ਹਾਂ ਸਵਾਦ। ਇਹੀ ਜ਼ਵਾਦ ਦੀ ਸ਼ਕਲ ਆ, ਇੰਨੀ ਕੁ ਜ਼ਵਾਦ ਜਦੋਂ ਵਿਚਾਲੇ ਆਏਗਾ ਉਦੋਂ ਵੀ ਇਸ ਤਰ੍ਹਾਂ, ਤੇ ਜਦੋਂ ਅਖੀਰ ਤੇ ਆਏਗਾ ਤਾਂ ਜ਼ਵਾਦ ਪੂਰਾ ਹੀ ਲਿਖਿਆ ਜਾਵੇਗਾ ਹਮੇਸ਼ਾ, ਠੀਕ ਹੈ। ਤੋਏ ਆ, ਜਿਹੜੇ ਤੋਏ ਤੇ ਜ਼ੋਏ ਆ, ਇਹ ਇਸ ਤਰ੍ਹਾਂ ਦੇ ਹਰਫ ਨੇ, ਇਹ ਸ਼ੁਰੂ ਚ ਆਉਣ, ਵਿਚਾਲੇ ਆਉਣ, ਅਖੀਰ ਤੇ ਆਉਣ, ਪੂਰੇ ਹੀ ਪੈਂਦੇ ਨੇ। ਅੱਗੇ ਚਲੋ ਜੀ, ਅੱਗੇ ਆ ਗਿਆ, ਠੀਕ ਹੈ ਜੀ। ਐਨ ਤੇ ਗੈਨ, ਇਹਨਾਂ ਦਾ ਵੀ ਐਨ ਦੀ ਸ਼ਕਲ ਇਸ ਤਰ੍ਹਾਂ ਜਿਸ ਤਰ੍ਹਾਂ ਹਮਜ਼ੇ ਦੀ ਸ਼ਕਲ ਹੁੰਦੀ ਹੈ ਸ਼ੁਰੂ ਦੇ ਵਿੱਚ, ਤੇ ਜਦੋਂ ਵਿਚਾਲੇ ਇਹ ਕਿਸੇ ਹੋਰ ਹਰਫ ਨਾਲ ਜੁੜਦਾ ਤਾਂ ਇਸ ਤਰ੍ਹਾਂ ਦੀ ਸ਼ਕਲ ਹੋਏਗੀ। ਅਖੀਰ ਤੇ ਐਨ ਪਵੇਗਾ ਇਸ ਤਰ੍ਹਾਂ ਪੂਰਾ, ਪਰੰਤੂ ਜਿਹੜੀ ਇਹਦੀ ਸ਼ਕਲ ਆ ਗਈ ਉਹ ਐ ਨਹੀਂ ਰਹਿੰਦੀ। ਤੁਸੀਂ ਇਹ ਦੇਖੋ ਵੀ ਇਹ ਸ਼ਕਲ ਨਹੀਂ ਰਹੇਗੀ ਅਖੀਰ ਤੇ, ਅਖੀਰ ਤੇ ਐਨ ਦੀ ਸ਼ਕਲ ਇਸ ਤਰ੍ਹਾਂ ਦੀ ਬਣ ਜਾਂਦੀ ਆ, ਇਸ ਤਰ੍ਹਾਂ ਦੀ, ਠੀਕ ਹੈ ਜੀ, ਐਨ ਦੀ ਤੇ ਗੈਨ ਦੀ। ਹੁਣ ਫੇ ਆ, ਫੇ ਦਾ ਕੀ ਆ? ਫੇ ਸ਼ੁਰੂ ਦੇ ਵਿੱਚ ਜਦੋਂ ਵੀ ਆਵੇਗਾ ਬਸ ਤੁਸੀਂ ਇਹ ਖਿਆਲ ਰੱਖਣਾ, ਇੱਕ ਨੁਕਤਾ ਥੱਲੇ ਤੇ ਇੱਥੋਂ ਇਹਦੀ ਗਰਦਨ ਆਹ ਥੋੜੀ ਜਿਹੀ ਘੁੰਡੀ ਮੁੜੀ ਹੋਈ ਆ ਤਾਂ ਫੇ ਆ। ਵਿਚਕਾਰ ਵੀ ਉੱਪਰ ਇੱਕ ਨੁਕਤਾ ਤੇ ਇੱਥੇ ਇੱਕ ਗੁਲਾਈ ਦਿੱਤੀ ਹੋਈ ਆ ਜਾਂ ਘੁੰਡੀ ਆ ਤਾਂ ਫੇ ਆ। ਤੇ ਇਸੇ ਤਰ੍ਹਾਂ ਜਿਹੜਾ ਕੁਆਫ ਆ, ਕੁਆਫ ਦਾ ਵੀ ਇਹੀ ਆ ਕਿ ਜੇ ਉੱਪਰ ਦੋ ਨੁਕਤੇ ਨੇ ਤਾਂ ਕੁਆਫ ਆ, ਉੱਪਰ ਇੱਕ ਨੁਕਤਾ ਤਾਂ ਫੇ ਆ। ਲਾਮ, ਲਾਮ ਸ਼ੁਰੂ ਦੇ ਵਿੱਚ ਇਸ ਤਰ੍ਹਾਂ ਆਉਂਦਾ, ਵਿਚਕਾਰ ਇਸ ਤਰ੍ਹਾਂ ਆਉਂਦਾ ਤੇ ਅਖੀਰ ਤੇ ਲਾਮ ਜੇ ਤਾਂ ਨਿਰਾਲਾ ਪਵੇ, ਕੱਲਾ ਪਵੇ ਲਾਮ ਤਾਂ ਪੂਰਾ ਪਏਗਾ। ਜੇ ਲਾਮ ਦੇ ਨਾਲ ਕੋਈ ਹੋਰ ਅੱਖਰ ਲੱਗਦਾ ਹੋਵੇ, ਜਿਵੇਂ ਲਾਮ ਲੱਗਦਾ, ਲਾਮ ਦੇ ਨਾਲ ਅਲਿਫ ਲੱਗਦਾ, ਤਾਂ ਉਸ ਦੀ ਸ਼ਕਲ ਇਸ ਤਰ੍ਹਾਂ ਦੀ ਆਵੇਗੀ। ਚਲੋ ਜੀ, ਮੀਮ, ਮੀਮ ਤੇ ਮੀਮ ਦੀ ਸ਼ਕਲ ਜਦੋਂ ਮੀਮ ਸ਼ੁਰੂ ਦੇ ਵਿੱਚ ਲਿਖਿਆ ਜਾਵੇਗਾ ਤਾਂ ਮੀਮ ਦੀ ਸ਼ਕਲ ਸਿਰਫ ਇੰਨੀ ਕੁ ਹੋਏਗੀ। ਤੁਸੀਂ ਦੇਖੋ ਧਿਆਨ, ਮੀਮ ਮੰਨ ਲਓ ਮੀਮ ਦੇ ਨਾਲ ਅਲਿਫ ਲੱਗਿਆ, ਮੀਮ ਦੀ ਸ਼ਕਲ ਇਹ, ਤਾਂ ਮੀਮ ਦੀ ਸ਼ਕਲ ਲਿਖਣ ਵਾਸਤੇ ਇਸ ਤਰ੍ਹਾਂ ਮਾ। ਜਦੋਂ ਮੀਮ ਵਿਚਕਾਰ ਆਊ ਤਾਂ ਵੀ ਉਹਦੀ ਸ਼ਕਲ ਇਸ ਤਰ੍ਹਾਂ ਦੀ ਹੋਊ, ਅਖੀਰ ਤੇ ਮੀਮ ਹਮੇਸ਼ਾ ਪੂਰਾ ਹੀ ਪਵੇਗਾ ਇਸ ਤਰ੍ਹਾਂ। ਤੇ ਜਦੋਂ ਕਿਸੇ ਹੋਰ ਹਰਫ ਨਾਲ ਜੁੜਿਆ ਹੋਏਗਾ ਤਾਂ ਉਸ ਤੋਂ ਮੀਮ ਦੀ ਸ਼ਕਲ ਇਸ ਤਰ੍ਹਾਂ ਦੀ ਹੋਊਗੀ ਜਿਸ ਤਰ੍ਹਾਂ ਆਪਾਂ ਹਮ ਲਿਖਦੇ ਹਾਂ, ਹਮ, ਠੀਕ ਹੈ ਜੀ। ਅੱਛਾ, ਨੂਨ, ਨੂਨ ਦਾ ਤੁਸੀਂ ਕੀ ਖਿਆਲ ਰੱਖਣਾ, ਬਸ ਇੱਕ ਉੱਪਰ ਨੁਕਤਾ ਗਾ ਨੂਨ, ਕੋਈ ਘੁੰਡੀ ਨਹੀਂ ਮੁੜੀ ਹੋਈ, ਸਿਰਫ ਇਹ ਆ ਉੱਪਰ ਇੱਕ ਨੁਕਤਾ ਤਾਂ ਨੂਨ ਆ, ਠੀਕ ਹੈ। ਵਿਚਕਾਰ ਸ਼ਕਲ ਇਸ ਤਰ੍ਹਾਂ ਦੀ ਹੋਊਗੀ, ਨੂਨ ਅਖੀਰ ਤੇ ਹਮੇਸ਼ਾ ਪੂਰਾ ਹੀ ਲਿਖਿਆ ਜਾਏਗਾ। ਵਾਓ ਸ਼ੁਰੂ ਚ ਆਵੇ, ਅਖੀਰ ਤੇ ਆਵੇ, ਵਿਚਾਲੇ ਆਵੇ, ਉਹਦੀ ਸ਼ਕਲ ਇਸੇ ਤਰ੍ਹਾਂ ਦੀ ਹੋਏਗੀ, ਉਹ ਪੂਰਾ ਹੀ ਲਿਖਿਆ ਜਾਊਗਾ। ਅੱਛਾ, ਹੇ ਆ, ਹੇ ਜਦੋਂ ਵੀ ਕਿਸੇ ਹਰਫ ਦੇ ਸ਼ੁਰੂ ਦੇ ਵਿੱਚ ਆਵੇਗਾ ਜਾਂ ਵਿਚਾਲੇ ਆਵੇਗਾ ਤਾਂ ਉਹਦੀ ਸ਼ਕਲ ਇਸ ਤਰ੍ਹਾਂ ਦੀ ਬਣ ਜੂ, ਹੇਠਾਂ ਇੱਕ ਜਿਸ ਤਰ੍ਹਾਂ ਆਪਾਂ ਛੇ ਲਿਖਦੇ ਹੁੰਦੇ ਆ ਉਹਦੇ ਨਿਸ਼ਾਨ ਹੋਏਗਾ। ਦੇਖੋ ਇੱਕ ਇਹ ਚੀਜ਼ ਤੇ ਇਹਦੇ ਹੇਠਾਂ ਆ ਛੇ ਦੇ ਨਿਸ਼ਾਨ ਵਾਂਗ, ਠੀਕ ਹੈ। ਤੇ ਜਦੋਂ ਕਿਸੇ ਅੱਖਰ ਦੇ ਵਿਚਕਾਰ ਆਉਂਦਾ ਤਾਂ ਵੀ ਹੇ ਦੀ ਸ਼ਕਲ ਇਸੇ ਤਰ੍ਹਾਂ ਹੀ ਆਏਗੀ, ਹੱਥ ਲਈ ਛੇ ਦੇ ਨਿਸ਼ਾਨ ਵਾਂਗ, ਤੇ ਅਖੀਰ ਤੇ ਹੇ ਆ ਜਿਹੜਾ ਉਹ ਪੂਰਾ ਹੀ ਪਵੇਗਾ। ਤੇ ਜਿਹੜੀ ਛੋਟੀ ਜੇ ਆ, ਛੋਟੀ ਜੇ ਜਾਂ ਵੱਡੀ ਜੇ, ਜਦੋਂ ਵੀ ਇਹ ਛੋਟੀ ਜੇ ਸ਼ੁਰੂ ਦੇ ਵਿੱਚ ਆਊਗੀ ਯਈਏ ਦੀ ਆਵਾਜ਼ ਦੇਊਗੀ ਤਾਂ ਥੱਲੇ ਇਹਦੇ ਦੋ ਨੁਕਤੇ ਹੋਣਗੇ। ਜਦੋਂ ਇਹ ਬਿਹਾਰੀ ਦੀ ਆਵਾਜ਼ ਦੇਊਗੀ ਵਿਚਾਲੇ ਆ ਕੇ ਤਾਂ ਵੀ ਦੋ ਨੁਕਤੇ ਹੋਣਗੇ, ਤੇ ਅਖੀਰ ਤੇ ਜਦੋਂ ਇਹ ਆਵੇਗੀ ਤਾਂ ਪੂਰੀ ਹੀ ਪਵੇਗੀ।
ਚਲੋ ਜੀ ਅੱਗੇ, ਬਸ ਅੱਗੇ ਆ ਗਿਆ ਜੀ ਆਪਣੇ ਕੋਲੇ ਏਕ ਰੁਕਨੀ ਮੁਰੱਕਬ ਲਫ਼ਜ਼। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਲਫ਼ਜ਼ਾਂ ਦੀ। ਦੇਖੋ ਇਹ ਇਹ ਹੁਣ ਤੁਸੀਂ ਇਸ ਨੂੰ ਬੜੀ ਆਸਾਨੀ ਨਾਲ ਪੜ੍ਹ ਸਕਦੇ ਹੋ, ਖੈਰ ਮੈਨੂੰ ਦੱਸਣ ਦੀ ਇੱਥੇ ਜ਼ਰੂਰਤ ਹੈ ਨਹੀਂ। ਜੇ ਤੁਸੀਂ ਸਾਰੀ ਦੀ ਸਾਰੀ ਹਰੂਫੇ ਤਹੱਜੀ ਸਿੱਖ ਗਏ ਤੇ ਅੱਖਰਾਂ ਦੀਆਂ ਸ਼ਕਲਾਂ ਸਿੱਖ ਗਏ ਤਾਂ ਤੁਸੀਂ ਬੜੇ ਆਰਾਮ ਨਾਲ ਪੜ੍ਹ ਲਓਗੇ ਇਹਨੂੰ, ਠੀਕ ਹੈ। ਤਾਂ ਇਹ ਹੈਗਾ ਤੇ ਤੇ ਇਹ ਹੈਗਾ ਬੇ, ਤ, ਤਬ। ਹੁਣ ਆ ਹੈਗਾ ਜੀਮ, ਆ ਹੈਗਾ ਬੇ, ਜਬ, ਤਬ, ਜਬ। ਚੇ ਉੱਤੇ ਲੱਗਿਆ ਹੋਇਆ ਔਂਕੜ, ਚੁੱਪ। ਸੇ, ਬੇ, ਸਬ, ਠੀਕ। ਕਾਫ, ਬੇ, ਕਬ। ਗਾਫ, ਪੇ, ਗੱਪ। ਅੱਛਾ ਹੁਣ ਤੁਸੀਂ ਦੇਖੋ ਇੱਥੇ ਇਹ ਜੀਮ ਆਈ ਨਿਕਾ, ਜੀਮ, ਜੀਮ ਦੇ ਨਾਲ ਥੱਲੇ ਫੇਰ ਜੀਮ ਪਈ ਹੋਈ ਆ, ਤਾਂ ਇਹ ਬਣ ਗਿਆ ਜੱਜ। ਅੱਗੇ ਆ ਗਿਆ ਸੀਨ, ਤੁਹਾਨੂੰ ਮੈਂ ਦੱਸਿਆ ਸੀ ਨਾ ਇਹ ਆ ਤਿੰਨ ਦੰਦਾਂ ਨੇ ਹੋਣਗੇ। ਅੱਗੇ ਇਹਦੇ ਨਾਲ ਪਈ ਹੋਈ ਆ ਜੀਮ, ਚੇ, ਹੇ, ਖੇ, ਕੋਈ ਵੀ ਹੋਈ, ਕੋਈ ਪਰਿਵਾਰ ਦੇ ਆ, ਤਾਂ ਸੀਨ ਪਲੱਸ ਚੇ ਕੀ ਬਣ ਗਿਆ? ਸੱਚ, ਠੀਕ ਹੈ। ਜੇ ਇੱਥੇ ਇੱਕ ਨੁਕਤਾ ਹੁੰਦਾ ਤਾਂ ਸੱਜ ਬਣ ਜਾਣਾ ਸੀ। ਅੱਗੇ ਆ ਗਿਆ ਨੂਨ, ਆ ਲੱਗੀ ਹੋਈ ਹੈ ਸਿਹਾਰੀ ਬੇ, ਤਾਂ ਕੀ ਬਣ ਗਿਆ? ਨਿਬ। ਹੇ ਪਲੱਸ ਮੀਮ, ਹਮ। ਆ ਹੈਗਾ ਗਾਫ, ਹਾਂ ਗਾਫ ਪਲੱਸ ਮੀਮ, ਇਹ ਗਾਫ ਦੇ ਉੱਤੇ ਲੱਗਿਆ ਹੋਇਆ ਔਂਕੜ, ਮਤਲਬ ਇਹਨੂੰ ਪੜਾਂਗੇ ਆਪਾਂ ਗੁੰਮ, ਨਾ ਕਿ ਗਮ, ਗੁੰਮ। ਲਾਮ ਤੇ ਵਾਓ, ਇਹ ਬਣ ਗਿਆ ਲੋ। ਤਾਂ ਹੁਣ ਦੇਖੋ ਦੋਸਤੋ ਕੀ ਆ, ਇਹ ਹਰੂਫ ਮਿਲਾ ਕਰ ਲਿਖੇ, ਹਰੂਫ ਮਿਲਾ ਕਰ ਲਿਖੇ। ਹੁਣ ਇਹਨਾਂ ਨੂੰ ਆਪਾਂ ਹਰਫਾਂ ਨੂੰ ਮਿਲਾ ਕੇ ਲਿਖਣਾ ਗਾ ਹਰੂਫ ਨੂੰ। ਤਾਂ ਇਹ ਹੈਗਾ ਸਾਡੇ ਕੋਲੇ ਤੇ, ਤੇ ਇਹ ਹੋਗਾ ਬੇ। ਹੁਣ ਤੁਸੀਂ ਜੋੜਨਾ ਸਿੱਖ ਲਓਗੇ ਇਹਦੇ ਨਾਲ ਤੇ ਲਿਖਣਾ ਵੀ ਸਿੱਖ ਲਓਗੇ। ਤੇ, ਤੇ ਦੀ ਜਿਹੜੀ ਸ਼ੇਪ ਆ ਉਹ ਇੰਨੀ ਕੁ ਆਏਗੀ ਤੇ, ਤੇ ਇਹਦੇ ਨਾਲ ਬੇ ਅੱਗੇ ਪਊਗਾ ਪੂਰਾ, ਠੀਕ ਹੈ ਜੀ। ਤੇ ਦੇ ਉੱਤੇ ਦੋ ਨੁਕਤੇ, ਇਹ ਬਣ ਗਿਆ ਤਬ। ਇੱਧਰ ਆ ਜਾਓ ਹੁਣ, ਇਹ ਹੈਗਾ ਜੀਮ ਪਲੱਸ ਬੇ, ਜਬ। ਹੁਣ ਜੀਮ ਦੀ ਸ਼ਕਲ ਕੀ ਹੋਏਗੀ? ਜੀਮ ਦੀ ਸ਼ਕਲ ਹੋਏਗੀ ਇਹ ਜੀਮ, ਇਹਦੇ ਨਾਲ ਬੇ ਪਊਗੀ ਪੂਰੀ, ਤਾਂ ਇਹ ਕੀ ਬਣ ਗਿਆ? ਜਬ। ਅੱਛਾ ਇਹ ਆ ਗਿਆ ਚੇ ਪਲੱਸ ਪੇ। ਹੁਣ ਚੇ ਤੇ ਪੇ ਚੱਪ ਦਾ ਕੋਈ ਸ਼ਬਦ ਹੁੰਦਾ ਨਹੀਂ, ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਜਦੋਂ ਤੁਸੀਂ ਉਰਦੂ ਪੜ੍ਹਨ ਲੱਗੇ ਤੁਹਾਨੂੰ ਲਗਾ ਮਾਤਰਾ ਦੀ ਜ਼ਰੂਰਤ ਨਹੀਂ ਪੈਣੀ। ਤਾਂ ਇਹ ਇਹਦਾ ਮਤਲਬ ਕੀ ਹੈ? ਚੁੱਪ। ਤਾਂ ਚੇ ਆ ਜਿਹੜਾ ਇੰਨਾ ਕੁ ਪਏਗਾ, ਪੇ ਨਾਲ ਇਹਦੇ ਪੂਰਾ ਪਏਗਾ, ਠੀਕ ਹੈ। ਇਹ ਲਾਉਣਾ ਲਾ ਦਿਓ, ਨਹੀਂ ਲਾਉਣਾ ਲਾ ਲਓ, ਮਰਜ਼ੀ ਹੈ ਤੁਹਾਡੀ, ਠੀਕ ਹੈ। ਸੀਨ ਪਲੱਸ ਬੇ ਸਬ, ਸੀਨ ਵਾਸਤੇ ਸਾਨੂੰ ਇੱਥੇ ਆ ਤਿੰਨ ਦੰਦਾਂ ਨੇ ਇਹਦੇ, ਸਬ। ਅੱਗੇ ਆ ਗਿਆ ਕਬ, ਕਾਫ ਪਲੱਸ ਬੇ, ਕਾਫ ਪਲੱਸ ਬੇ ਕਬ। ਅੱਗੇ ਆ ਗਿਆ ਗਾਫ ਪਲੱਸ ਪੇ, ਗਾਫ ਪਲੱਸ ਪੇ, ਗੱਪ।
ਅੱਗੇ ਹੈਗਾ ਜੀ ਲਫ਼ਜ਼ ਤੋੜ ਕਰ ਲਿਖੇ। ਲਫ਼ਜ਼ ਤੋੜ ਕਰ ਲਿਖੇ। ਹੁਣ ਦੇਖੋ ਸਾਡੇ ਕੋਲੇ ਦੋ ਹਰਫ ਨੇ, ਇਹਨਾਂ ਨੂੰ ਅਸੀਂ ਤੋੜਨਾ। ਆ ਵੀ ਸਾਡੇ ਕੋਲੇ ਜੀਮ ਆ, ਆ ਵੀ ਜੀਮ ਆ। ਹੁਣ ਇੱਥੇ ਅਸੀਂ ਕੀ ਕਰਨਾ? ਜੀਮ ਪਾਉਣਾ, ਜੀਮ, ਇੱਥੇ ਵੀ ਜੀਮ। ਇਹ ਕੀ ਆ? ਸੀਨ ਤੇ ਚੇ, ਸੱਚ। ਸੀਨ ਇੱਥੇ ਪੂਰੀ ਪਾਵਾਂਗੇ, ਚੇ ਇੱਥੇ ਪੂਰੀ ਪਾਵਾਂਗੇ, ਸੱਚ। ਅੱਗੇ ਆ ਗਿਆ ਆ ਇੰਨਾ ਕੁ ਸਾਡੇ ਕੋਲੇ ਮੀਮ ਆ ਤੇ ਇਹ ਲਾਮ ਆ, ਮਿਲ, ਮੀਮ ਤੇ ਲਾਮ ਜੋੜ। ਅੱਗੇ ਹੈਗਾ ਸਾਡੇ ਕੋਲੇ ਹੇ, ਤੁਹਾਨੂੰ ਦੱਸਿਆ ਥੱਲੇ ਛੇ ਦਾ ਨਿਸ਼ਾਨ ਜਿਹਾ ਹੋਵੇ ਤਾਂ ਹੇ ਹੁੰਦਾ, ਤਾਂ ਇਹ ਹੈਗਾ ਸਾਡੇ ਕੋਲੇ ਹੇ। ਅੱਗੇ ਕੀ ਆ? ਮੀਮ, ਹਮ। ਇਹ ਅੱਗੇ ਹੈਗਾ ਸਾਡੇ ਕੋਲੇ ਜੀ ਗਾਫ, ਥੱਲੇ ਹੈਗਾ ਮੀਮ, ਗੁੰਮ, ਗਾਫ ਤੇ ਮੀਮ, ਇਹਨੂੰ ਗਮ ਨਹੀਂ ਪੜਨਾ, ਉਹ ਵੈਨ ਨਾਲ ਪੈਂਦਾ। ਆ ਹੈਗਾ ਲਾਮ ਤੇ ਵਾਓ, ਆ ਸਾਡੇ ਕੋਲੇ ਲਾਮ ਆ, ਆ ਹੈਗਾ ਸਾਡੇ ਕੋਲੇ ਵਾਓ ਲੋ। ਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਹੋ ਸਕਦਾ ਸਮਝ ਆਈ ਜਾ ਰਹੀ ਹੋਵੇ। ਜੇ ਸਮਝ ਨਹੀਂ ਵੀ ਆ ਰਹੀ ਤਾਂ ਵੀਡੀਓ ਨੂੰ ਪੌਜ਼ ਕਰ ਲਿਓ, ਬੈਕ ਕਰ ਲਿਓ ਤੇ ਮਤਲਬ ਧਿਆਨ ਨਾਲ ਦੇਖਿਓ, ਫਿਰ ਤੁਹਾਨੂੰ ਸਮਝ ਆ ਜਾਊ। ਅੱਛਾ, ਅੱਗੇ ਆ ਗਿਆ ਜੀ ਯਕ ਰੁਕਨੀ ਮੁਰੱਕਬ ਲਫ਼ਜ਼ ਇੱਕ। ਹੁਣ ਦੇਖੋ ਇਹਦੇ ਵਿੱਚ ਸਮਝਣ ਵਾਲੀ ਗੱਲ, ਹਾਂ ਥੋੜਾ ਜਿਹਾ ਉੱਪਰ ਉੱਪਰ ਕਰੋ ਜੀ, ਬਸ। ਇਹ ਹੈਗੀ ਆ ਸਾਡੇ ਕੋਲੇ ਸੀਨ। ਥੱਲੇ ਤੁਹਾਨੂੰ ਦੱਸਿਆ ਸੀ ਵੀ ਜਦੋਂ ਦੋ ਨੁਕਤੇ ਹੋਣਗੇ ਤਾਂ ਇਹ ਆਵਾਜ਼ ਲਾਵੇਂ ਦੀ ਵੀ ਹੋ ਸਕਦੀ ਆ, ਬਿਹਾਰੀ ਦੀ ਵੀ ਹੋ ਸਕਦੀ ਆ, ਦੁਲਾਵੇਂ ਦੀ ਵੀ ਹੋ ਸਕਦੀ ਆ, ਠੀਕ ਹੈ, ਤਿੰਨਾਂ ਚੋਂ। ਤਾਂ ਹੁਣ ਤੁਸੀਂ ਆਪ ਲੱਖਣ ਲਾਉਣਾ, ਸੀਨ, ਯੇ ਤੇ ਬੇ, ਤਾਂ ਕੀ ਹੋ ਸਕਦਾ ਇਹ? ਸੱਸੇ ਲਾਵਾਂ ਬੱਬਾ ਸੇਬ, ਤਾਂ ਇੱਥੇ ਇਹ ਲਾਵੇਂ ਦੀ ਆਵਾਜ਼, ਠੀਕ ਹੈ ਜੀ। ਹੁਣ ਇੱਥੇ ਕੀ ਆ? ਬੇ ਪਲੱਸ ਦੋ ਚਸ਼ਮੀ ਹੇ, ਤਾਂ ਇੰਨਾ ਲਫ਼ਜ਼ ਇਹ ਭੱਬਾ ਆ, ਮਤਲਬ ਇਹ ਭੱਬੇ ਦੀ ਧੁਨੀ ਪ੍ਰਗਟਾਉਂਦਾ, ਤੇ ਇਹਦੇ ਨਾਲ ਫੇਰ ਥੱਲੇ ਦੋ ਨੁਕਤੇ ਨੇ, ਤਾਂ ਹੁਣ ਇੱਥੇ ਆਵਾਜ਼ ਕਾਹਦੀ ਆ ਸਕਦੀ ਹੈ? ਲਾਵੇਂ ਦੀ ਆ ਸਕਦੀ ਹੈ, ਬਿਹਾਰੀ ਦੀ ਆ ਸਕਦੀ ਹੈ, ਦਲਾਵੇਂ ਦੀ ਆ ਸਕਦੀ ਹੈ। ਅੱਗੇ ਕੀ ਆ ਸਾਡੇ ਕੋਲੇ? ਅੜੇ, ਤਾਂ ਇਹ ਕੀ ਬਣ ਗਿਆ? ਭੀੜ। ਤੁਹਾਡੇ ਲਈ ਇਹਦੇ ਵਿੱਚ ਇਹਨਾਂ ਨੇ ਸਪਸ਼ਟ ਕੀਤਾ ਹੋਇਆ ਗਾ ਵੀ ਕੀ ਗੱਲ ਹੋ ਸਕਦੀ ਹੈ। ਤਾਂ ਇਸ ਦੇ ਨਾਲ ਤਰੀਕੇ ਜਿੱਥੇ ਵੀ ਬਿਹਾਰੀ ਦੀ ਆਵਾਜ਼ ਆਊਗੀ ਦੋ ਨੁਕਤਿਆਂ ਦੇ ਨਾਲ, ਜਾਂ ਤਾਂ ਦੋ ਨੁਕਤਿਆਂ ਦੇ, ਮੈਂ ਤੁਹਾਨੂੰ ਇੱਥੇ ਦਿਖਾਉਣਾ, ਆਹ ਦੋ ਨੁਕਤੇ ਨੇ, ਇਹਦੇ ਥੱਲੇ ਇਸ ਤਰ੍ਹਾਂ ਲੱਗਿਆ ਹੋਊ, ਜਾਂ ਦੋ ਨੁਕਤਿਆਂ ਦੇ ਨਾਲ ਜਿਹੜਾ ਪਹਿਲਾ ਹਰਫ ਹੋਊਗਾ ਉਹਦੇ ਇੱਥੇ ਜ਼ੇਰ ਪਾਈ ਹੋਊਗੀ, ਤਾਂ ਜਦੋਂ ਜ਼ੇਰ ਹੋਊਗੀ ਉਦੋਂ ਉਹ ਬਿਹਾਰੀ ਦੀ ਆਵਾਜ਼ ਹੋਊਗੀ, ਜਾਂ ਜਦੋਂ ਦੋ ਨੁਕਤਿਆਂ ਦੇ ਥੱਲੇ ਇੱਕ ਡੰਡਾ ਜਿਹਾ ਲਾਇਆ ਹੋਊਗਾ ਤਾਂ ਬਿਹਾਰੀ ਦੀ ਆਵਾਜ਼ ਹੋਊਗੀ। ਤਾਂ ਹੁਣ ਇੱਥੇ ਸਪਸ਼ਟ ਹੈ, ਇਹ ਹੈਗਾ ਜੀ ਭੇੜ, ਕਿਉਂਕਿ ਭੀੜ ਤਾਂ ਹੁੰਦੀ ਜੇ ਇੱਥੇ ਮਤਲਬ ਇਹ ਜ਼ੇਰ ਲੱਗੀ ਹੁੰਦੀ, ਉਹ ਸਾਨੂੰ ਅੱਗੇ ਪਤਾ ਲੱਗੂਗਾ। ਹੁਣ ਇਹ ਦੇਖੋ, ਇਹ ਸਾਡੇ ਕੋਲ ਕੀ ਹੈ? ਚੇ, ਇਹ ਫੇਰ ਮਤਲਬ ਲਾਮਾ, ਬਿਹਾਰੀ, ਸਿਹਾਰੀ ਕੁਝ ਵੀ ਹੋ ਸਕਦੀ ਹੈ। ਤਾਂ ਹੁਣ ਸਾਨੂੰ ਪਤਾ ਲੱਗ ਗਿਆ ਜਦੋਂ ਇੱਥੇ ਜ਼ੇਰ ਲੱਗੀ ਹੋਈ ਹੈ ਤਾਂ ਇਹ ਬਿਹਾਰੀ ਦੀ ਆਵਾਜ਼ ਹੀ ਆਊਗੀ, ਤੇ ਇਹ ਹੈਗਾ ਲਾਮ, ਤਾਂ ਇਹ ਬਣ ਗਈ ਚੀਨ। ਅੱਛਾ, ਅੱਗੇ ਦੇਖੋ ਜੀ, ਇਹ ਹੈਗਾ ਸਾਡੇ ਕੋਲੇ ਤੇ, ਇਹ ਹੈਗਾ ਲਾਮਾ, ਇਹ ਹੈਗਾ ਲੱਲਾ, ਤਾਂ ਇਹ ਬਣ ਗਿਆ ਤੇਲ। ਇਹ ਹੈਗਾ ਸਾਡੇ ਕੋਲੇ ਬੇ ਜੀ, ਇਹ ਹੈਗਾ ਉਹੀ ਬਿਹਾਰੀ, ਤੇ ਇਹ ਹੈਗਾ ਜੀਮ, ਤਾਂ ਇਹ ਬਣ ਗਿਆ ਬੀਜ, ਬੱਬੇ ਬਿਹਾਰੀ ਜੱਜਾ ਬੀਜ। ਓਕੇ, ਇਹ ਹੈਗਾ ਸਾਡੇ ਕੋਲੇ ਸੀਨ ਸੱਸੇ ਦੀ ਆਵਾਜ਼, ਇਹ ਹੈਗੀ ਆ ਲਾਵੇਂ ਦੀ ਆਵਾਜ਼, ਇਹ ਹੈਗੀ ਆ ਰੇ ਦੀ ਆਵਾਜ਼, ਤਾਂ ਇਹ ਕੀ ਬਣ ਗਿਆ? ਸੇਰ। ਇਸੇ ਤਰ੍ਹਾਂ ਹੁਣ ਇਹ ਇਹ ਸੀਨ ਸੀ, ਇਹ ਸ਼ੀਨ ਆ, ਤਾਂ ਇੱਥੇ ਕੀ ਬਣ ਗਿਆ? ਸ਼ੇਰ।
ਠੀਕ ਹੈ ਜੀ। ਇਹ ਹੈਗਾ ਕਾਫ ਪਲੱਸ ਦੋ ਚਸ਼ਮੀ ਹੈ ਖੱਖੇ ਦੀ ਆਵਾਜ਼, ਤੇ ਆਹ ਦੇ ਰਿਹਾ ਸਾਡੇ ਕੋਲੇ ਬਿਹਾਰੀ ਦੀ ਆਵਾਜ਼, ਤੇ ਆਹ ਹੈਗਾ ਰਾਰਾ, ਤਾਂ ਇਹ ਕੀ ਬਣ ਗਿਆ? ਖੀਰ। ਅੱਛਾ, ਹੁਣ ਇਹ ਸਾਡੇ ਕੋਲ ਹੈਗਾ ਮੀਮ, ਇਹ ਹੈਗਾ ਲਾਮ, ਇਹ ਹੈਗਾ ਕੇ, ਤਾਂ ਇਹ ਕੀ ਬਣ ਗਿਆ? ਮੰਮਾ, ਲੱਲਾ, ਕੱਕਾ, ਠੀਕ ਹੈ। ਤਾਂ ਇਸ ਨੂੰ ਅਸੀਂ ਪੜਾਂਗੇ ਮੁਲਕ, ਮਲਕ ਵੀ ਪੜ੍ਹ ਸਕਦੇ ਹੋ, ਠੀਕ ਹੈ। ਮਲਕ, ਜੇ ਇੱਥੇ ਜ਼ਬਰ ਲੱਗਿਆ ਹੁੰਦਾ ਤਾਂ ਮਲਕੀ ਸੀ, ਤੇ ਜੇ ਇੱਥੇ ਪੇਸ਼ ਲੱਗੀ ਹੁੰਦੀ ਤਾਂ ਮੁਲਕ ਸੀ। ਤਾਂ ਹੁਣ ਇਹਨੂੰ ਤੁਸੀਂ ਮਲਕ, ਮੁਲਕ ਕੁਝ ਵੀ ਪੜ੍ਹ ਸਕਦੇ ਹੋ, ਠੀਕ ਹੈ। ਇਹ ਅਭਿਆਸ ਦੇ ਨਾਲ ਜਾਂ ਜਦੋਂ ਤੁਸੀਂ ਵਾਕ ਹੁੰਦਾ ਉਹਦੇ 'ਚ ਆਪਾਂ ਨੂੰ ਪਤਾ ਲੱਗ ਜਾਂਦਾ। ਤੇ ਇਹ ਹੈਗਾ ਸੀਨ, ਲਾਮਾ, ਲਾਮ, ਇਹ ਬਣ ਗਿਆ ਸੇਲ। ਅੱਗੇ ਆ ਗਿਆ ਜੀ ਬੇਰ, ਖੇਲ, ਗੀਤ। ਹੁਣ ਇਹ ਗੀਤ ਆ, ਇੱਥੇ ਬਿਹਾਰੀ ਦੀ ਆਵਾਜ਼ ਕਿਉਂ ਆ? ਤੁਸੀਂ ਇਹ ਦੇਖੋ, ਦੋ ਨੁਕਤੇ ਤੇ ਨਾਲ ਇਹ ਲੱਗੀ ਹੋਈ ਆ ਜ਼ੇਰ, ਤਾਂ ਇਹਦਾ ਮਤਲਬ ਗੀਤ। ਮੇਲ, ਇਹ ਹੈਗਾ ਜੀ ਪੇੜ। ਚਲੋ ਜੀ, ਅੱਛਾ ਹੁਣ ਕੀ ਆ? ਹਰਫ ਮਿਲਾ ਕਰ ਲਿਖੇ। ਹੁਣ ਆਪਾਂ ਹਰਫ ਮਿਲਾ ਕਰ ਲਿਖਦੇ ਹਾਂ। ਹੁਣ ਹਰਫ ਸਾਡੇ ਕੋਲ ਦੇਖੋ ਕੀ ਆ, ਸੀਨ ਆ, ਵੱਡੀ ਜੇ ਆ, ਫਿਰ ਬੇ ਆ, ਤਾਂ ਇਹ ਕੀ ਬਣ ਗਿਆ? ਸੇਬ। ਤਾਂ ਹੁਣ ਕਿਵੇਂ ਲਿਖਾਂਗੇ? ਦੇਖੋ, ਸੀਨ ਵਾਸਤੇ ਸਾਡੇ ਕੋਲੇ ਆ, ਸਾਡੇ ਕੋਲ ਸੀਨ ਹੈ ਨਹੀਂ, ਯੇ ਵਾਸਤੇ ਸਾਡੇ ਕੋਲੇ ਥੱਲੇ ਦੋ ਨੁਕਤੇ ਨੇ, ਆਖਰੀ ਅੱਖਰ ਸਾਡੇ ਕੋਲੇ ਪੂਰਾ ਹੀ ਪਊਗਾ, ਤਾਂ ਇਹ ਬਣ ਗਿਆ ਸੇਬ। ਅੱਗੇ ਆ ਜਾਓ, ਇਹ ਹੈਗਾ ਮੀਮ, ਵੱਡੀ ਜੇ, ਲੈ, ਤਾਂ ਇਹ ਕੀ ਬਣ ਗਿਆ? ਮੇਲ। ਮੀਮ ਦੀ ਸ਼ੇਪ ਇੰਨੀ ਕੁ, ਆ ਬਣ ਗਿਆ ਜੀ ਸਾਡੇ ਕੋਲੇ ਮੇਲ। ਅੱਗੇ ਆ ਗਿਆ ਜੀ ਮੀਮ, ਲਾਮ, ਕੇ, ਮੁਲਕ। ਮੀਮ ਇੰਨਾ ਕਾ, ਲਾਮ ਇੰਨਾ ਕਾ ਤੇ ਕੇ ਇੰਨਾ, ਮੁਲਕ। ਅੱਗੇ ਜੀ ਚੇ, ਛੋਟੀ ਜੇ, ਨੂਨ, ਚੱਚਾ ਬਿਹਾਰੀ ਨੰਨਾ, ਚੀਨ। ਚੇ, ਨੂਨ, ਚੀਨ, ਇਹ ਹੋਏ ਸਾਡੇ ਕੋਲੇ ਚੀਨ, ਠੀਕ ਹੈ। ਹੁਣ ਤੁਸੀਂ ਆਪ ਅੱਗੇ ਲਫ਼ਜ਼ ਤੋੜ ਕਰ ਲਿਖੇ, ਤਾਂ ਹੁਣ ਤੁਸੀਂ ਇਹਨੂੰ ਲਫ਼ਜ਼ ਨੂੰ ਤੋੜ ਕੇ ਤੁਸੀਂ ਖੁਦ ਬਖੁਦ ਲਿਖ ਸਕਦੇ ਹੋ। ਮੈਂ ਤੁਹਾਨੂੰ ਸਿਰਫ ਇਹ ਦੱਸ ਦਿੰਦਾ। ਦੇਖੋ, ਸਾਡੇ ਕੋਲੇ ਪਹਿਲਾਂ ਹੈਗਾ ਚੇ, ਫਿਰ ਹੈਗਾ ਸਾਡੇ ਕੋਲੇ ਵੱਡੀ ਜੇ, ਫਿਰ ਹੈਗਾ ਸਾਡੇ ਕੋਲੇ ਲਾਮ। ਤਾਂ ਤੁਸੀਂ ਇੱਥੇ ਤਿੰਨਾਂ ਤੇ ਚੇ, ਵੱਡੀ ਜੇ, ਲਾਮ, ਇੱਥੇ ਇਹ ਅੱਖਰ ਲਿਖ ਸਕਦੇ ਹੋ। ਇਹ ਤੁਸੀਂ ਆਪ ਅਭਿਆਸ ਕਰ ਲਿਓ ਉਹਦਾ। ਤੇਲ, ਖੇਲ, ਖੈਰ। ਚਲੋ ਅੱਗੇ ਚਲੋ। ਅੱਗੇ ਫਿਰ ਆ ਗਿਆ ਜੀ ਦੋ ਰੁਕਨੀ ਮੁਰੱਕਬ ਲਫ਼ਜ਼। ਹਾਂ, ਹੁਣ ਥੋੜਾ ਜਿਹਾ ਤੁਹਾਨੂੰ ਮੈਂ ਪਹਿਲੀ ਪਹਿਲੀ ਲਾਈਨ ਦੱਸਦਾ, ਦੂਸਰੀ ਤੇ ਤੁਸੀਂ ਆਪ ਅਭਿਆਸ ਕਰ ਲਿਓ। ਇਹ ਸਾਡੇ ਕੋਲੇ ਹੈਗਾ ਹੇ, ਹੇ ਦੇ ਨਾਲ ਲੱਗਿਆ ਹੋਇਆ ਅਲਿਫ, ਇਹ ਕੀ ਬਣ ਗਿਆ? ਹਾ। ਅੱਗੇ ਸਾਡੇ ਕੋਲੇ ਕੀ ਆ? ਤੇ ਪਲੱਸ ਦੋ ਚਸ਼ਮੀ ਹੇ, ਥੱਥਾ, ਥੱਥੇ ਨਾਲ ਕੀ ਲੱਗੀ ਹੋਈ ਆ? ਛੋਟੀ ਜਿਹੀ ਬਿਹਾਰੀ, ਤਾਂ ਇਹ ਹੋ ਗਿਆ ਹਾਥੀ। ਆ ਹੋ ਗਿਆ ਬਾ ਜੀ, ਇੰਨਾ ਕੁ ਸਾਡੇ ਕੋਲੇ ਬਾ, ਆ ਲੱਗਿਆ ਹੋਇਆ ਅਲਫ, ਆ ਹੈਗਾ ਜੀਮ, ਜੀਮ ਦੇ ਨਾਲ ਆ ਲੱਗੀ ਹੋਈ ਹੈ ਛੋਟੀ ਜਿਹੀ ਬਾ ਜੀ, ਨਾਨੀ, ਪਾਣੀ, ਚਾਚਾ, ਤਾਇਆ। ਆ ਦੇਖੋ ਤੇ, ਤੇ ਦੇ ਨਾਲ ਅਲਫ ਲੱਗਿਆ ਹੋਇਆ ਤਾ। ਆ ਸਾਡੇ ਕੋਲੇ ਯੇ, ਜਦੋਂ ਤੁਹਾਨੂੰ ਦੱਸਿਆ ਸੀ ਵੀ ਅਖੀਰ ਤੇ ਆਊਗੀ ਇਹ ਯਈਏ ਦੀ ਆਵਾਜ਼ ਦਿਓ। ਜੇ ਇਹ ਕੱਲੀ ਹੁੰਦੀ ਛੋਟੀ ਜੇ ਤਾਂ ਉਹਦੀ ਸ਼ੇਪ ਇਹ ਹੋਣੀ ਸੀ। ਹੁਣ ਇਹਦੇ ਨਾਲ ਲੱਗਿਆ ਹੋਇਆ ਅਲਫ, ਤਾਂ ਇਹ ਕੀ ਬਣ ਗਿਆ? ਤਾਇਆ, ਨਾਨਾ, ਬਾਬਾ, ਅਨਾਰ, ਸਲਾਮ, ਸਵਾਲ, ਖ਼ਵਾਬ।
ਜ਼ੁਬਾਨ, ਅਸਾਬ। ਤਾਂ ਹੁਣ ਤੁਸੀਂ ਖੁਦ ਬਖੁਦ ਦੇਖੋ, ਇਹਨਾਂ ਨੂੰ ਪੜੋ ਆਪ। ਹਾਂ, ਆਹ ਹੋ ਇਹ ਹੈਗਾ ਫੇ, ਰੇ, ਵਿਹਾਰੀ। ਇਹ ਹੋ ਗਿਆ ਜੀ ਫਰੀਦ, ਫ ਰੀ ਦ। ਅੱਛਾ ਜੀ, ਅੱਗੇ ਐਨ, ਐਨ ਦੇ ਨਾਲ ਹੈਗਾ ਤੁਹਾਡੇ ਕੋਲੇ ਦਾਲ, ਇਹ ਹੈਗੇ ਵਿਹਾਰੀ, ਇਹ ਹੈਗਾ ਲਾਮ, ਤਾਂ ਕੀ ਹੋ ਗਿਆ? ਅ ਦੀ ਲ, ਅਦੀਲ। ਰੇ ਸਾਡੇ ਕੋਲੇ ਰੇ, ਰੇ ਦੇ ਨਾਲ ਹੇ, ਹੇ ਦੇ ਨਾਲ ਇਹ ਕੀ ਆ ਸਾਡੇ ਕੋਲੇ? ਬਿਹਾਰੀ, ਬਿਹਾਰੀ ਦੇ ਨਾਲ ਕੀ ਆ? ਮੀਮ, ਤਾਂ ਕੀ ਬਣ ਗਿਆ? ਰ ਹੀ ਮ, ਰਹੀਮ। ਕਾਫ, ਰੇ, ਫਿਰ ਬਿਹਾਰੀ, ਫਿਰ ਮੀਮ, ਤਾਂ ਕੀ ਬਣ ਗਿਆ? ਕਰੀਮ, ਰਹੀਮ, ਕਰੀਮ। ਤਾਂ ਇਸੇ ਤਰ੍ਹਾਂ ਤੁਸੀਂ ਕੀ ਕਰਨਾ, ਹੁਣ ਇਹਨਾਂ ਨੂੰ ਮਿਲਾ ਕੇ ਫੇਰ ਲਿਖਣਾ। ਇਹ ਸਾਡੇ ਕੋਲ ਕੀ ਆ? ਸਵਾਦ ਪਲੱਸ ਅਲਿਫ ਕੀ ਬਣ ਗਿਆ? ਸਾ। ਬੇ ਪਲੱਸ ਨੂਨ ਕੀ ਬਣ ਗਿਆ? ਬਨ, ਤਾਂ ਕੀ ਬਣ ਗਿਆ? ਸਾਬਨ। ਤਾਂ ਇਸ ਨੂੰ ਇਕੱਠਾ ਕਰਕੇ ਤੁਸੀਂ ਲਿਖਣਾ। ਐਵੇਂ ਜਿਵੇਂ ਬੇ ਪਲੱਸ ਰੇ ਬਰ, ਤੇ ਪਲੱਸ ਨੂਨ ਤਨ, ਬਰਤਨ, ਇੱਥੇ ਬਰਤਨ ਲਿਖਣਾ ਤੁਸੀਂ, ਠੀਕ ਆ। ਦਾਲ ਪਲੱਸ ਦੋ ਚਸ਼ਮੀ ਹੈ ਤਾਂ ਦਾ ਪਲੱਸ ਅਲਿਫ ਧਾ ਗਾ, ਤਾਂ ਇੱਥੇ ਧਾਗਾ ਲਿਖਣਾ। ਬੋ ਲੋ, ਇੱਥੇ ਤੁਸੀਂ ਬੋਲੋ ਲਿਖਣਾ ਗਾ। ਇਸੇ ਤਰ੍ਹਾਂ ਤੁਸੀਂ ਹੁਣ ਇਹਨੂੰ ਅਲੱਗ-ਅਲੱਗ ਕਰਕੇ ਲਿਖਣਾ ਗਾ। ਸੀਨ ਆ ਸਾਡੇ ਕੋਲੇ, ਲਾਮ ਆ, ਲਾਮ ਤੋਂ ਬਾਅਦ ਅਲਿਫ ਆ, ਅਲਿਫ ਤੋਂ ਬਾਅਦ ਮੀਮ ਆ। ਇੱਥੇ ਸੀਨ, ਲਾਮ, ਅਲਿਫ, ਮੀਮ, ਇੱਥੇ ਤੁਸੀਂ ਲਿਖੋਗੇ। ਚਲੋ ਪਹਿਲੇ ਤੇ ਤੁਹਾਨੂੰ ਮੈਂ ਲਿਖ ਕੇ ਦੱਸ ਦੇਣਾ, ਸੀਨ, ਲਾਮ, ਅਲਿਫ, ਮੀਮ, ਸਲਾਮ, ਠੀਕ ਹੈ। ਇਸੇ ਤਰ੍ਹਾਂ ਹੁਣ ਤੁਸੀਂ ਆਪ ਦੇਖੋ, ਇਹ ਹੈਗਾ ਹੇ, ਇਹ ਹੈਗਾ ਸਵਾਦ, ਇਹ ਹੈਗਾ ਵਾਓ, ਇਹ ਹੈਗਾ ਰੇ, ਹਜ਼ੂਰ। ਇਹ ਹੈ ਰੀ, ਰੇ, ਹੇ, ਇਹ ਹੈਗਾ ਛੋਟੀ ਜੇ, ਇਹ ਹੈਗਾ ਮੀਮ, ਰਹੀਮ। ਇੱਥੇ ਤੁਸੀਂ ਰੇ ਲਿਖੋਗੇ, ਇੱਥੇ ਤੁਸੀਂ ਹੇ ਲਿਖੋਗੇ, ਇੱਥੇ ਤੁਸੀਂ ਛੋਟੀ ਜੇ ਲਿਖੋਗੇ, ਇੱਥੇ ਤੁਸੀਂ ਮੀਮ ਲਿਖੋਗੇ, ਠੀਕ ਹੈ। ਤਾਂ ਇਸ ਦੀ ਪ੍ਰੈਕਟਿਸ ਤੁਸੀਂ ਆਪ ਕਰਨੀ ਆ। ਚਲੋ ਜੀ ਅੱਗੇ। ਹਾਂ, ਹੁਣ ਇਸੇ ਤਰ੍ਹਾਂ ਤੁਸੀਂ ਕੇਲੇ, ਕਾਫ, ਲਾਮਾ ਵੱਡੀ ਜੇ, ਲਾਮ ਫਿਰ ਵੱਡੀ ਜੇ, ਕੇਲੇ। ਹੁਣ ਇੱਥੇ ਤੁਸੀਂ ਕੇ ਲਿਖਣਾ ਕੱਲਾ, ਜੇ ਆਪਾਂ ਕੇ ਪਾਉਣਾ ਹੋਵੇ ਕੇ, ਇੱਥੇ ਫਿਰ ਤੁਸੀਂ ਲੇ ਪਾਉਣਾ, ਕੇਲੇ। ਤੇ ਇਸੇ ਤਰ੍ਹਾਂ ਤੁਸੀਂ ਤੇ ਲੀ, ਇੱਥੇ ਤੁਸੀਂ ਤੇ ਪਾਉਣਾ, ਇੱਥੇ ਤੁਸੀਂ ਲੀ ਪਾਉਣਾ, ਤੇ ਲੀ। ਤਾਂ ਆਹ ਤੁਸੀਂ ਆਪ ਲਿਖਣਾ ਗਾ। ਅੱਗੇ ਆ ਗਿਆ ਜੀ ਸਾਡੇ ਕੋਲੇ ਹਰੂਫ ਜੋੜ ਕਰ ਲਫ਼ਜ਼ ਲਿਖੇ। ਆਹ ਸਾਡੇ ਕੋਲੇ ਹਰੂਫ ਨੇ, ਹਰਫ ਨੇ, ਇਹਨਾਂ ਨੂੰ ਜੋੜ ਕੇ ਤੁਸੀਂ ਲਫ਼ਜ਼ ਲਿਖਣੇ ਆ। ਕਾਫ, ਰੇ, ਛੋਟੀ ਜੇ, ਮੀਮ, ਕਾਫ ਕੱਕਾ, ਰਾਰਾ, ਬਿਹਾਰੀ, ਮੰਮਾ, ਕੀ ਬਣ ਗਿਆ? ਕਰੀਮ। ਤਾਂ ਹੁਣ ਇੱਥੇ ਤੁਸੀਂ ਕਰੀਮ ਲਿਖਣਾਗਾ। ਕਰੀਮ ਕਿਵੇਂ ਲਿਖੋਗੇ? ਕਾਫ ਦੇ ਨਾਲ ਰੇ, ਰੇ ਦੇ ਨਾਲ ਅੱਗੇ ਤੁਹਾਨੂੰ ਪਤਾ ਕੁਝ ਨਹੀਂ ਜੁੜਦਾ। ਹੁਣ ਬਿਹਾਰੀ, ਬਿਹਾਰੀ ਵਾਸਤੇ ਕੀ ਹੋਊਗਾ? ਜਦੋਂ ਵੀ ਇਹ ਕਿਸੇ ਦੇ ਸ਼ੁਰੂ ਚ ਅਖੀਰ ਚ ਆਊਗੀ, ਸ਼ੁਰੂ ਚ ਜਾਂ ਵਿਚਕਾਰੇ ਆਊਗੀ ਤਾਂ ਦੋ ਨੁਕਤੇ ਹੋਣਗੇ। ਤਾਂ ਦੋ ਨੁਕਤਿਆਂ ਦਾ ਕੀ ਇਹ ਹੋ ਗਿਆ? ਕਰੀਮ। ਆਹ ਦੋ ਨੁਕਤੇ ਨੇ ਯਾਰ।
ਕਰੀਮ। ਹੁਣ ਇਸੇ ਤਰ੍ਹਾਂ ਤੁਸੀਂ ਇਹਨੂੰ ਜੋੜਨਾ, ਜ਼ੁਆਦ ਰੇ ਵਾਓ ਰੇ, ਜ਼ ਰੂ ਰ, ਜ਼ਰੂਰ। ਤਾਂ ਜ਼ਰੂਰ ਨੂੰ ਤੁਸੀਂ ਆਪ ਜੋੜ ਕੇ ਇੱਥੇ ਲਿਖਣਾ। ਅੱਗੇ ਹੈ ਸਾਡੇ ਕੋਲੇ ਜੀਮ ਨੂਨ ਅਲਿਫ ਬੇ। ਹੁਣ ਜੀਮ ਜੱਜਾ ਨੰਨਾ ਕੰਨਾ ਬੱਬਾ, ਜਨਾਬ। ਹੁਣ ਜਨਾਬ ਨੂੰ ਤੁਸੀਂ ਆਪ ਜੋੜ ਕੇ ਲਿਖਣਾ। ਹੁਣ ਜੀਮ ਦੀ ਸ਼ਕਲ ਕਿੰਨੀ ਕੁ ਹੋਊਗੀ? ਜੀਮ ਦੀ ਸ਼ਕਲ ਇੰਨੀ ਕੁ ਹੋਊਗੀ, ਜ ਨੂਨ, ਆ ਨੂਨ ਪੈ ਗਿਆ, ਅਲਿਫ ਇਹਦੇ ਨਾਲ ਲੱਗ ਗਿਆ, ਅੱਗੇ ਬੇ ਪੂਰੀ ਪੈ ਗਈ, ਜਨਾਬ, ਆਖਰੀ ਅੱਖਰ ਪੂਰਾ ਪਊਗਾ, ਠੀਕ ਹੈ। ਤਾਂ ਜਨਾਬ ਤੁਸੀਂ ਲਿਖਣਾ। ਹੁਣ ਇਹਦੀ ਵੀ ਇਹਦਾ ਵੀ ਪ੍ਰੈਕਟਿਸ ਤੁਸੀਂ ਕਰਨੀ ਆ। ਤੇ ਵਾਓ ਅਲਿਫ ਬੇ, ਸਵਾਬ, ਠੀਕ ਹੈ। ਤੇ ਇਸ ਤਰ੍ਹਾਂ ਇਸ ਦੀ ਵੀ ਤੁਸੀਂ ਪ੍ਰੈਕਟਿਸ ਤੁਸੀਂ ਕਰਨੀ ਆ। ਜ ਜੀਮ ਹੇ ਅਲਿਫ ਜ਼ੇ ਹੋਗੇ ਤੁਸੀਂ। ਦੇਖੋ ਆ ਹੇ ਤੋਂ ਸ਼ਾਇਦ ਤੁਹਾਨੂੰ ਮੈਂ ਦੁਬਾਰਾ ਦੱਸ ਦੇਣਾ, ਜੀਮ ਹੇ ਅਲਿਫ ਜੇ, ਜਹਾਜ਼। ਚਲੋ ਜੀ ਅੱਗੇ। ਅੱਛਾ ਜੀ, ਅੱਗੇ ਆ ਗਿਆ ਜੀ ਦੋ ਰੁਕਨੀ ਮੁਰੱਕਬ ਲਫ਼ਜ਼, ਠੀਕ ਹੈ। ਇਹ ਉਸੇ ਤਰ੍ਹਾਂ ਦੀ ਅਵਸਥਾ ਅਭਿਆਸ ਆ ਤੁਹਾਡਾ, ਠੀਕ ਹੈ। ਇਹ ਹੈਗਾ ਜੀ ਖਰਗੋਸ਼। ਹੁਣ ਖਰਗੋਸ਼ ਕਿਵੇਂ ਬਣਿਆ? ਇਹ ਹੈਗਾ ਹੇ, ਇਹ ਹੈਗਾ ਸਾਡੇ ਕੋਲੇ ਰੇ, ਖਰ, ਇਹ ਹੈਗਾ ਗਾਫ, ਗੱਗਾ, ਆਹੀ ਆ ਵਾਓ, ਖਰ ਗੋ, ਆਖਰੀ ਅੱਖਰ ਪੂਰਾ, ਖਰਗੋਸ਼। ਸਮਝ ਆ ਰਹੀ ਹੈ ਜੀ ਤੁਹਾਨੂੰ ਵੀ? ਹਾਂ, ਖਰਗੋਸ਼। ਆ ਹੈਗਾ ਸਾਡੇ ਕੋਲੇ ਬੇ, ਬੇ ਦੇ ਨਾਲ ਲੱਗਿਆ ਹੋਇਆ ਅਲਿਫ, ਕੀ ਬਣ ਗਿਆ? ਬਾ। ਅੱਗੇ ਕੀ ਹੈ ਸਾਡੇ ਕੋਲੇ? ਦਾਲ, ਦਾਲ ਦਾ ਦੱਦਾ, ਦੱਦੇ ਨੂੰ ਫਿਰ ਕੀ ਲੱਗਿਆ? ਅਲਿਫ, ਕੰਨਾ, ਫਿਰ ਅੱਗੇ ਕੀ ਆ? ਮੀਮ, ਤਾਂ ਕੀ ਬਣ ਗਿਆ? ਬਦਾਮ। ਇਹ ਹੈਗਾ ਸਾਡੇ ਕੋਲੇ ਮੀਮ, ਅੱਗੇ ਮੰਮਾ, ਮੰਮੇ ਨੂੰ ਆ ਕੀ ਲੱਗਿਆ ਹੋਇਆ? ਲਾਵਾਂ ਦੁਲਾਵਾਂ ਕੁਝ ਵੀ ਹੋ ਸਕਦਾ, ਮੈਂ ਲਾਵਾਂ ਦੁਲਾਵਾਂ ਜਾਂ ਬਿਹਾਰੀ ਸਿਹਾਰੀ ਕੁਝ ਵੀ ਹੋ ਸਕਦੀ ਹੈ। ਇਹ ਅੱਗੇ ਹੈਗਾ ਸਾਡੇ ਕੋਲੇ ਨੂਨ, ਨੰਨਾ, ਫਿਰ ਹੈਗਾ ਕੰਨਾ, ਫਿਰ ਹੈਗਾ ਰੇ, ਤਾਂ ਇਹਦਾ ਮਤਲਬ ਕੀ ਬਣ ਗਿਆ? ਇਹ ਮੀਨਾਰ, ਠੀਕ ਹੈ ਜੀ। ਅੱਗੇ ਸਵਾਦ, ਨੂਨ, ਰੇ, ਵਾਓ, ਕੁਆਫ, ਸ ਨ ਦਾਲ, ਸ ਨ ਦਾਲ, ਦੱਦਾ, ਵਾਓ, ਦਲੈਂਕੜ, ਕੱਕਾ। ਤਾਂ ਨੂਨ ਦੀ ਥਾਂ ਤੇ ਆਪਾਂ ਕੀ ਲਾਵਾਂਗੇ ਹੁਣ? ਟਿੱਪੀ। ਤਾਂ ਇਹ ਕੀ ਬਣ ਗਿਆ? ਸੰਦੂਕ, ਸੰਦੂਕ ਪੜ੍ਹਨ ਚ। ਤਾਂ ਹੁਣ ਤੁਸੀਂ ਇਸ ਨੂੰ ਆਪ ਪੜ੍ਹ ਸਕਦੇ ਹੋ, ਠੀਕ ਹੈ ਜੀ। ਰੁਮਾਲ, ਮੈਦਾਨ, ਕੁਰਬਾਨ, ਮਜ਼ਦੂਰ, ਠੀਕ ਹੈ। ਚਲੋ ਬਾਕੀ ਤੁਸੀਂ ਖੁਦ ਬ ਖੁਦ ਪੜ੍ਹੋ। ਤਾਂ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ। ਲੰਬੀ ਹੋਣ ਦਾ ਕਾਰਨ ਇੱਕ ਇਹ ਆ ਵੀ ਮੈਂ ਬਹੁਤ ਸਲੋ ਹੌਲੀ ਹੌਲੀ ਚੱਲ ਰਿਹਾ ਸੀਗਾ, ਤਾਂ ਕਿ ਤੁਹਾਨੂੰ ਸਾਰੀਆਂ ਗੱਲਾਂ ਥੋੜ੍ਹੀਆਂ ਥੋੜ੍ਹੀਆਂ ਸਮਝ ਆਉਣ। ਹਲੇ ਵੀ ਜੇਕਰ ਤੁਹਾਨੂੰ ਕੋਈ ਗੱਲ ਸਮਝ ਨਹੀਂ ਆ ਰਹੀ ਤਾਂ ਕਿਰਪਾ ਕਰਕੇ ਜ਼ਰੂਰ ਦੱਸਣਾ, ਆਪਾਂ ਆਪਣਾ ਢੰਗ ਆ ਜਿਹੜਾ ਉਹ ਬਦਲ ਲਵਾਂਗੇ, ਕਿਉਂਕਿ ਮੈਂ ਇਸ ਨੂੰ ਜਮਾਂ ਆਰੰਭਿਕ ਵਾਲੇ ਵਿਦਿਆਰਥੀਆਂ ਦੇ ਪੱਧਰ ਤੋਂ ਹੀ ਦੱਸ ਰਿਹਾ ਸੀ ਵੀ ਧੁਨੀਆਂ ਨੂੰ ਤੁਸੀਂ ਕਿਸ ਤਰ੍ਹਾਂ ਜੋੜ ਕੇ ਲਫ਼ਜ਼ ਆ ਜਿਹੜਾ ਉਹ ਪੜ੍ਹ ਸਕਦੇ ਹੋ, ਉਸ ਨੂੰ ਉਚਾਰ ਸਕਦੇ ਹੋ। ਤਾਂ ਫਿਰ ਵੀ ਜੇਕਰ ਦੋਸਤੋ ਤੁਹਾਨੂੰ ਇਹਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਆ ਤਾਂ ਕਿਰਪਾ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਆਪਣੇ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਜਿਹੜੇ ਉਰਦੂ ਸਿੱਖਣਾ ਚਾਹੁੰਦੇ ਨੇ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ ਜੇ ਤੁਹਾਡਾ ਕੋਈ ਹੋਰ ਸਵਾਲ ਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਦਿਨ ਚੌਥੀ ਵੀਡੀਓ ਦੇ ਵਿੱਚ। ਧੰਨਵਾਦ।